ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਚੰਗਾ ਹਾਲ ਤੁਸੀਂ ਸੁਣਾਓ ਤੁਹਾਡਾ ਕੀ ਹਾਲ ਹੈ? ਆ ਗਏ ਫਿਰ ਤੁਰ ਕੇ?
ਕੈਲੀ ਮੈਂ ਕਿਤੇ ਗਿਆ ਸੀ।
ਇੱਦਾਂ ਨਾਂ ਨਹੀਂ ਲੈਣਾ ਨਾ ਮੇਰੇ ਸਹੀ ਲੈ।
ਕੈਲੀ। ਬੀਬੀ ਜਿਹੜਾ ਕੈਲੀ ਨਾਂ ਆ ਨਾ
ਮੈਂ ਨਹੀਂ ਫਿਰ ਪਾਪਾ ਨਾ ਮੇਰਾ ਸਹੀ ਨਾਂ ਲੈ। ਜਿਹੜਾ ਮੇਰਾ ਨਾਂ ਹੈ ਉਹ ਲੈ।
ਇਹ ਮੇਰੀ ਗੱਲ ਸੁਣ।
ਹੂੰ, ਹਾਂ
ਪਤਾ ਪਤਾ ਕਹਿੰਦੀ ਮੈਨੂੰ ਮੈਨੂੰ ਪਤਾ ਕੀ ਕਹਿੰਦੀ ਅੱਜ?
ਹਾਂ ਹਾਂ
ਕਹਿੰਦੀ ਮੈਂ ਹੁਣ ਤੂੰ ਫੋਨ ਕੀਤਾ ਨਾ ਕਿੱਥੇ ਆ ਤੇਰੇ ਕਹਿਣ ਤੇ ਕੀਤਾ।
ਹਾਂ।
ਮਤਲਬ ਇਹਨੂੰ ਕੋਈ ਮੇਰਾ ਫਿਕਰ ਨਹੀਂ ਹੁੰਦਾ ਇਹ ਤੇ ਤੂੰ ਫਿਕਰ ਕਰਦੀ ਆ।
ਤੇ ਹੋਰ ਕੀ ਕਰਨਾ ਇਹਨੇ?
ਹੈਂ?
ਆ ਦੇਖਾਂ ਬਣੀ ਫਿਰ ਦੇਖ ਕੀ ਹੈ ਇਹ। ਹੈਂ? ਝੱਗੀ ਜੇ ਝੱਗੀਆਂ ਜਿਹੀਆਂ ਪਾ ਲੈਂਦੀ ਜਿੱਦਾਂ ਦੇ ਸੂਟ ਨਹੀਂ ਹੁੰਦੇ ਛੱਤੀ ਸੂਟ ਹੈ ਇਹਦੇ। ਉਹਦਾ ਹੀ ਇਹਦਾ ਦਿਮਾਗ ਖਰਾਬ ਹੋ ਗਿਆ।
ਬੀਬੀ ਆ ਕੀ ਪਾਇਆ?
ਆਹ ਦੇਖਾ ਕੀ ਪਾਇਆ ਇਹ।
ਹੈ? ਬੰਦਾ ਸੂਟ ਪਾਇਆ ਸੋਹਣਾ ਦਰਮਿਆਨਾ ਜਿਹਾ ਲੱਗਦਾ।
ਆ ਦਰ ਦਰਮਿਆਨਾ ਨਾਲੇ ਨਾਲ ਵੀਡੀਓ ਦੇ ਵਿੱਚ ਚੱਲ ਸੂਟ ਸਾਟ ਚੰਗਾ ਰਹਿੰਦਾ।
ਹੈਂ? ਆਪ ਇਹਨੂੰ ਇਹ ਇਹ ਵੀ ਨਹੀਂ ਹੈਗਾ ਕਿ ਵੀਡੀਓ ਦੇ ਵਿੱਚ ਬੰਦਾ ਹਨਾ ਆਉਂਦਾ।
ਆ ਕਹਿਣਾ ਖਰੇ ਇਹਦੇ ਕੱਪੜੇ ਹੈ ਨੀਗੇ। ਹੈਂ? ਇਹ ਗਰੀਬਣੀ ਆ ਖਰੇ। ਦੇਖਾਂ ਕਿੱਦਾਂ ਫਿਰਦੀ ਟਹਿਲਦੀ। ਕਿੱਦਾਂ ਟਹਿਲਦੀ ਫਿਰਦੀ ਆ। ਹੈ ਇਹਨੂੰ ਕਾ ਲੱਥੀ ਚੜੀ।
ਇੰਨਾ ਦਿਲਾ ਬੋਲੀ। ਇਹਨੂੰ ਹੈ ਵੀ ਬੁੱਢੀ ਕਿਤੇ ਕੋਈ ਕਾਇਨ ਦੇ ਹੀ ਆ।
ਉਹ ਨਾ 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 ਇਹਨੂੰ ਕੋਈ ਪਤਾ ਜੇ ਬੁੱਢੀ ਭੌਂਕਦੀ ਭੌਂਕੀ ਜਾਵੇ। ਇਹਨੂੰ ਕੋਈ ਨਹੀਂ ਲੱਥੀ ਚੜੀ।
ਬੀਬੀ ਥੋੜੇ ਦਿਨਾਂ ਤੋਂ
ਨਹੀਂ ਕਰਦੀ ਹੋ ਤੁਸੀਂ ਵੀਡੀਓ ਬਣਾਈ ਹੈ ਮੈਂ ਹੁਣ
ਕੰਮ ਕਰਦੀ ਤੇ ਤਾਂ ਕੰਮ ਕਰਦੀ ਲੋਕੀ ਸੂਟ ਨਹੀਂ ਪਾਉਂਦੇ। ਹੈ?
ਤੇ ਕੀ ਆ ਝੱਗੀਆਂ ਪਾਉਂਦੇ ਜੀ
ਅਸੀਂ ਸਾਰੀ ਉਮਰ ਇਹ ਗੰਗੇ ਝੱਗੀਆਂ ਪਾਈਆਂ ਤਾਂ ਨਹੀਂ ਆਈ ਰਹੇ।
ਅੱਛਾ ਇਹ ਝੱਗੀ ਆ ਆ ਅੰਤਰੀ ਕੀ ਉਹ ਹੈ ਜੈਂਪਰ ਵਰਗੀ ਹੈ ਇਹ ਝੱਗੀ ਕੌਣ ਕਹਿੰਦਾ ਇਹਨੂੰ
ਜੰਪਰ।
ਜੈਂਪਰ ਹੈ ਤੇਰਾ ਜੈਂਪਰ।
ਹੈਂ ਆ ਕੁੜਤਾ ਹੀ ਹੈ
ਲੈ ਤੇਰੇ ਕੱਪੜੇ ਹੈ ਨੀਗੇ।
ਤੇ ਗਰਮੀ ਲੱਗਦੀ ਕੀ ਕਰਾਂ ਇਹ ਤੇ ਜਰਾ ਨਹੀਂ
ਆਈ
ਉਹ ਬਹੁਤ ਗਰਮੀ ਲੱਗਦੀ ਹੈ।
ਲੱਗਦੀ
ਐਡਾ ਮੀਂਹ ਪੈਣ ਦਿਆ ਸਵੇਰ ਦਾ।
ਤੇ ਤੈਨੂੰ ਸ਼ਿਮਲੇ ਲੈ ਚੱਲ ਗਿਆ
ਤੈਨੂੰ ਸ਼ਿਮਲੇ ਲੈ ਚੱਲ ਗਏ।
ਸ਼ਿਮਲੇ ਮੈਂ ਗਈ ਸੀ। ਸ਼ਿਮਲੇ ਮੈਂ ਜਾ ਹੀ ਆਈ ਮੈਂ ਹੁਣ ਤੇਰੇ ਕਹੇ ਤੇ ਥੋੜੀ ਜਾਣਾ ਸ਼ਿਮਲੇ ਗਈ ਹੋਈ ਆ
ਹਾਂ ਨਹੀਂ ਹੁਣ ਫੇਰ ਲੈ ਜਾਂਦੇ ਗਰਮੀ ਲੱਗੀ ਤਾਂ।
ਉਹ ਤਾਂ ਅੱਗੇ ਤਿਆਰ ਆ ਕਹਿੰਦੇ ਚੱਲ ਤੂੰ ਨਾਲ
ਚਲੋ ਚਲੋ ਚਲੋ।
ਆ ਮੈਨੂੰ ਭਤੀਜੇ ਮੇਰੇ ਨੇ ਫੋਨ ਕੀਤਾ ਹੁਣ ਜਾਣਾ ਸੀ ਮੁੜ ਕੇ
ਆਓ ਜਾਓ ਜਾਓ ਜਾਓ।
ਸ਼ਿਮ ਦੇ ਤੇ ਸਹੀ।
ਜਾਓ ਜੀ।
ਆ ਬਣੀ ਕੀ ਵੇਖ ਬਣੀ ਵੇਖੀ।
ਸ਼ਿ- ਸ਼ਿਮਲੇ ਜਾਣਾ। ਆ ਸ਼ਿਮਲੇ ਜਾਣ ਵਾਲੀ ਸ਼ਕਲ ਹੈ ਤੇਰੀ।
ਕੀ ਹੋਇਆ ਸ਼ਕਲ ਮੇਰੀ ਕੀ ਹੋਇਆ ਬੜੀ ਕੀ ਮੈਂ ਹੁਣ ਘਰ ਕੰਮ ਕਰਨ ਨੂੰ ਪਾਈ ਹੋ ਤੁਸੀਂ ਤੇ ਮੈਂ ਕੀ
ਆ ਕੀ ਬ- ਬਣੀ ਕੀ ਤੇ ਲੰਲਨ ਦੇ ਕੀ ਖਾ ਕੀ ਖਵਾੜਾ ਕਰ ਨਹੀਂ ਤੂੰ ਸਵੇਰ ਦਾ?
ਕੁਛ ਨਹੀਂ ਕੀਤਾ ਚਲੋ ਠੀਕ ਆ ਮੈਂ ਕੁਛ ਕਰਦੀ ਨਹੀਂ ਆ ਲੰਗਰ ਪਾਣੀ ਕੱਖ ਨਹੀਂ ਕਰਦਾ ਸਵੇਰ ਤੋਂ ਉਦਾਂ ਹੀ ਆ ਗਿਆ ਸੀ ਉਹ, ਉੱਤੋਂ ਆ ਗਿਆ ਸੀ।
ਆ ਰੋਟੀਆਂ। ਰੋ- ਰੋਟੀ ਪਾਣੀ ਖਾਣਾ ਹੀ ਆ।
ਨਹੀਂ ਉਹ ਉੱਤੋਂ ਆ ਗਿਆ ਸੀ ਉਦਾਂ ਹੀ ਆ ਗਿਆ ਸੀ
ਲੈ।
ਉੱਤੋਂ ਨਹੀਂ ਆ ਗਿਆ।
ਉੱਤੋਂ
ਰੋਟੀ ਪਾਣੀ ਕਿੰਨਾ ਖਾ ਲਿਆ ਦੋ ਚਾਰ ਪੰਜ ਸੱਤ ਫੁਲਕੇ ਲਾਏ।
ਦੋ ਬੀਬੀ ਨੇ ਇੱਕ ਮਿੰਟ ਅੱਜ ਮੈਂ ਕਿਤੋਂ ਖਾਧੀ ਨਹੀਂ ਤੈਨੂੰ ਹੀ ਖਵਾਈ।
ਆਹੋ ਮੈਂ ਦੋ ਫੁਲਕੇ ਖਾਦੇ ਦੋ ਤੂੰ ਖਾ
ਦਾ।
ਤੇ ਤੂੰ ਨਾ ਕਹਿ ਤੇਰਾ ਲੰਗਰ ਪਕਾ ਕੇ ਰੱਖਿਆ ਉਹ ਹੀ ਰਾਤ ਨੂੰ ਮੈਂ
ਲਏ
ਹੈ ਵੇਖ ਤਾਂ ਸਹੀ।
ਦੁਪਹਿਰ ਅੱਛਾ
ਹਾਂ ਰੋਟੀ ਪਕਾਈ ਰੋਟੀ ਪਕਾਈ।
ਆਹ ਹੀ ਸਹਾਨ ਆ।
ਅੱਗੇ ਇਹਨਾਂ ਨਾਲ ਆਟਾ ਪਕਾਈਦਾ ਸੀ।
ਆ ਸੂਟ ਮ- ਪਾਇਆ ਕਰ ਪਹਿਲਾਂ ਤਾਂ ਬੀਬੀ ਦੇ ਕਹਿਣ ਤੇ।
ਆਹੋ ਆ ਦੇ ਤਾਂ ਸਹੀ।
ਮੈਂ ਮੈਂ ਤੇ ਆਹ ਹੀ ਪਾਉਣਾ ਜਿੰਨੇ ਦਿਨ ਗਰਮੀ ਵੀ ਇਹੀ ਪਾਉਣੀ ਆ ਗਰਮੀ ਪਾਉਣੀ
ਆ ਲੈ।
ਤੇ ਤੈਨੂੰ ਗਰਮੀ ਜ਼ਿਆਦਾ ਲੱਗਦੀ ਦੂਸਰੇ ਨਾਲੋਂ।
ਲੱਗਦੀ ਆ ਆਪ ਸਾਰਾ ਦਿਨ ਪੱਖਾ ਲਾ ਕੇ ਬੈਠੀ ਰਹਿਣਾ ਮੈਂ ਸਾਰਾ ਦਿਨ ਦੌੜੀ ਕਰਦੀ ਕੰਮ ਕਦੀ ਕੋਈ ਤੇ ਕਦੀ ਕੋਈ
ਤਾਂ ਪੱਖੇ ਦੋ ਲਾਏ ਤੇ ਅੰਦਰ ਇੱਕ ਅੱਧਾ ਇੱਕ ਵੀ ਨਹੀਂ ਹਾਂ।
ਉਹ ਤੇ ਫਿਰ ਹੁਣ ਉਹ ਰਸੋਈ ਦੇ ਵਿੱਚ ਲੱਗਦੀ ਆ ਗਰਮੀ ਤੇ ਫਿਰ ਮੈਂ ਹੁਣ ਸੇਕ ਲੱਗਦਾ
ਇਹਨੂੰ ਗਰਮੀ ਲੱਗਦੀ ਕਿੱਥੇ ਨਹੀਂ
ਨਹੀਂ ਤੇ ਫਿਰ ਗਰਮੀ ਤੈਨੂੰ ਕਿੱਥੇ ਦੀ ਬਣਦੀ ਆ? ਦੋ ਪੱਖੇ ਲਾਏ ਤੂੰ।
ਏਸੀ ਲਵਾ ਦਈਏ।
ਬੰਦ ਕਰ ਦੇ ਮੇਰੇ ਪੱਖੇ ਕੰਮ ਲਈ ਜਾਂ ਪੱਖੇ ਬੰਦ ਕਰ ਦੇ ਮੇਰੇ।
ਨਹੀਂ ਤੈਨੂੰ ਕਹਿੰਦਾ ਗਰਮੀ ਲੱਗਦੀ ਕਾਹਦੀ ਲੱਗਦੀ ਗਰਮੀ ਤੈਨੂੰ?
ਤੇ ਲੱਗਦੀ ਆ ਪੱਖੇ ਪੱਖੇ ਥੱਲੇ ਵੀ ਲੱਗਦੀ ਗਰਮੀ ਲੱਗਦੀ ਆ।
ਹੈਂ? ਆਈ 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 ਇੱਕ ਥੱਲੇ ਬੈਠੇ ਰਹੇ ਤੂੰ ਦੋ ਲਾਏ ਆ।
ਬੀਬੀ ਕੱਲ ਇਹ ਦੋਵੇਂ ਏਸੀ ਥੱਲੇ ਪਏ ਤੇ ਮੈਂ ਪੱਖੇ ਥੱਲੇ ਤੇਰਨਾ ਪਿਆ ਸੀ।
ਆ ਦੇਖ ਲੈ ਇਹਨਾਂ ਨੂੰ ਫੇਰ ਗਰਮੀ ਲੱਗਦੀ ਹੈ।
ਦੇਖ ਲਾ।
ਤੇ ਨਾ ਪਵੇ ਕੋਈ ਇਹਨੂੰ ਮੈਂ ਕਿਹਾ ਮੈਂ ਕਿਹਾ ਉੱਥੇ ਇੱਥੋਂ ਪੈ ਗਰਮੀ ਆ ਅੱਜ। ਉਹ
ਦੇਖ ਲਾ ਇਹਨਾਂ ਨੂੰ ਕਿੱਡਾ ਪ- ਇਸ
ਮੈਂ ਮੈਂ ਤਾਂ ਆਪ ਕਹਿੰਦੀ ਤੂੰ ਭਰਾ ਮੇਰੇ ਕਰਕੇ ਨਾ ਇੱਥੇ ਪਈ ਤੂੰ ਆਪਣੇ ਏਸੀ ਥੱਲੇ ਪੈ
ਆ ਇਹਦੀ ਮਰਜ਼ੀ ਏਸੀ ਥੱਲੇ
ਬੀਬੀ
ਜਾ ਕੇ।
ਪੈਂਦੀ ਥੋੜੀ ਪੈਂਦੀ ਆ।
ਸਵੇਰੇ ਸਵੇਰੇ 5 ਵਜੇ ਏਸੀ ਚੱਲਣ ਦਿਆ ਸੀ 5 ਵਜੇ।
ਲੈ ਹੁਣ ਦੱਸ।
ਤੇ ਸਵੇਰੇ ਉੱਠੀ ਹੀ ਪਹਿਲਾਂ ਪੰਜ ਵਜੇ ਤੋਂ ਪਹਿਲਾਂ।
ਤੇ ਮੈਂ ਨਾ ਮੈਂ ਨਾ ਜਾ
ਮੈਂ ਅੱਜ ਕਹਾ ਬੜਾ ਗੁੱਗ ਪਰਤਿਆ ਕਰਕੇ ਉਹ ਕੁੜੇ ਗੱਲ ਕੀ ਹੋਈ?
ਤੇ ਮੈਂ ਪੰਜ ਵਜੇ ਤੋਂ ਪਹਿਲਾਂ ਉੱਠ ਕੇ ਮੈਂ ਕਿਸੇ ਨੂੰ ਰੋਲਾ ਨਾ ਪਾਉਂਦੀ ਤੁਹਾਡੇ ਵਾਂਗੂ।
ਮੈਂ ਕਿਹਾ ਸ਼ੁ- ਸ਼ੁਕਰ ਹੈ ਮੈਂ ਮੈਂ ਕਿਹਾ ਅੱਜ ਟਾਈਮ ਸਿਰ ਚਾਹ ਮਿਲ ਗਈ ਸ਼ੁਕਰ ਹੈ।
ਮੈਂ 4 ਵਜੇ ਉੱਠੀ ਤਿੰਨ।
ਪਹਿਲਾਂ ਪੁੱਛਿਆ ਨਹੀਂ ਚਾਹ ਪੀ ਲਈ ਹੈ ਮੈਂ ਕਿੱਥੋਂ ਪੀਣੀ ਹੈ
ਮੈਂ ਕਿਹਾ ਚਵਲ ਮੇਰੇ ਤੋਂ ਪਹਿਲਾਂ ਉੱਠੀ।
ਮੈਂ ਨਾ 5 ਵਜੇ ਨਾ ਜਾ ਕੇ ਤੇ ਏਸੀ ਬੰਦ ਕਰਤਾ ਡੈਡੀ ਨੂੰ ਪਤਾ ਇਸ ਕਹਿੰਦੀ ਏਸੀ ਕਿੰਨੇ ਬੰਦ ਕੀਤਾ?
ਤੂੰ ਤਾਂ ਰਸੋਈ ਤੇ ਖੋਲੀ। ਅੱਛਾ।
ਫਿਰ ਮ- ਮਗਰੋਂ ਸੋਣਾ ਹੀ ਪਹਿਲਾਂ ਮੈਂ ਉੱਠੀ ਸੀ ਤੇ ਮੈਂ ਸੋਣਾ ਸੀਗਾ ਮਗਰੋਂ ਘੜੀ।
ਜੋ ਜਹਾਨ ਦੇ ਪਖੰਡ ਬੀਬੀ ਇਹਦੇ ਕੋ ਆ।
ਇਹਦੇ ਕੋਲ ਹੈ ਆ ਗਈ ਹੈ ਹੁਣ ਬਹਿ ਗਈ ਹੈ ਸਾਡੇ ਸਾਹਮਣੇ ਆਣ ਕੇ।
ਮੈਨੂੰ ਬਿਠਾ ਲਿਆ ਮੈਂ ਤਾਂ ਉਧਰ ਕੰਮ ਲੱਗੀ ਮੈਂ ਕਿਹਾ ਚਲੋ ਸਫ਼ਾਈ ਕੀਤੀ ਹੈ ਤਾਂ ਮੈਂ ਜੇ ਵਿਛਾਉਣੀ ਆ।
ਇਹ ਤੂੰ ਆ ਜਿਹੜੀ ਸ਼ਕਲ ਆ ਇਹ ਨੀ ਚੰਗੀ ਲੱਗਦੀ।
ਇਹ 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 ਤਾਣੀ ਆ ਮੈਂ ਇਹ ਨਹੀਂ ਪਾਉਣੀ।
ਇਹ ਸ਼ਕਲ ਨਹੀਂ ਚੰਗੀ ਲੱਗਦੀ ਸਾਨੂੰ।
ਕਹਿੰਦੀ ਮੈਂ ਪਾਉਣੀ ਆ।
ਨਾ ਲੱਗੇ ਨਾ ਲੱਗੇ। ਆਪਣੀ ਆਪਣੇ ਦੇਖਣਾ ਮੈਨੂੰ ਸਕੂਨ ਕਿਹਦੇ ਚ ਮਿਲਦਾ ਮੈਂ ਮੈਂ ਇਹ ਨਹੀਂ
ਪਾਉਣੀ ਆ। ਨਹੀਂ ਸਾਨੂੰ ਸਾਨੂੰ ਗਰਮੀ ਨਹੀਂ ਲੱਗਦੀ। ਆਈ ਆਈ ਹੁਣ ਤਾਂ ਚੱਲ ਕੰਮ ਨਹੀਂ ਕਰਦੇ ਜਿਹਦੇ ਕੰਮ ਕਰਦੇ ਸਾਨੂੰ ਤਾਂ ਗਰਮੀ ਲੱਗੀ।
ਅੱਛਾ ਅੱਜ ਨੂੰਹ ਦੀ ਤੇ ਆਹ ਲੱਭ ਗਿਆ ਤੂੰ ਕਿਉਂ ਪਾਈ ਆ?
ਸਾਨੂੰ ਤਾਂ ਗਰਮੀ ਲੱਗੀ।
ਤਾਂ
ਕਹਿੰਦੀ ਸਕੂਨ ਮਿਲਦਾ ਮੈਨੂੰ।
ਆਈ ਆਈ ਤਾਂ ਖੇਤਾਂ 'ਚ ਕੰਮ ਕੀਤਾ ਸਾਰਾ ਸਾਨੂੰ ਤਾਂ ਗਰਮੀ ਲੱਗੀ।
ਇੱਧਰ ਕਹਿੰਦੀ ਸਕੂਨ ਮਿਲਦਾ ਮੈਨੂੰ ਬੀਬੀ।
ਮੇਰੇ ਉਹ ਮੇਰੀ ਗੱਲ ਸੁਣ ਮੇਰੇ ਵਰਗੀ ਧੀ ਆਉਂਦੀ ਹੈ ਨਾ ਸਰਜੀਤ ਕੌਰ ਉਹ ਆਣ ਕੇ ਮੇਰੇ ਕੋਲ ਮੰਗ ਕੇ ਪਾਉਗੀ ਮੈਂ ਸ- ਮੈਨੂੰ ਉਹ ਦੇ ਪਾਉਣ ਨੂੰ ਆਹ ਜਿਹੀਆਂ ਹਨਾ ਉਹ ਨੀ ਕਦੀ ਲੱਭੀਆਂ ਉਹਨੂੰ ਤਾਂ ਕਦੀ ਕਿਹਾ ਨੀ।
ਹਾਂ
ਕੌਣ?
ਸਰਜੀਤ ਨੂੰ ਕਦੀ ਕਿਹਾ ਤੂੰ ਕਿਉਂ ਪਾਉਣੀ ਏਦਾਂ ਦੀਆਂ?
ਹਾਂ ਆ ਤੇਰੀ ਧੀਆਂ ਵਾਲੋ ਕਹਿਤਾ ਤੇਰੀਆਂ ਵਾਲੋ ਕਹਿੰਦੀ ਉਹ ਵੀ ਪਾਉਂਦੀ ਆ।
ਕੌਣ ਕਹਿੰਦੀ?
ਸਰਜੀਤ ਨੂੰ ਕਦੀ ਕਿਹਾ ਵੀ ਤੂੰ ਕਿਉਂ ਪਾਉਣੀ ਏਦਾਂ ਦੀ? ਮੈਂ ਫਿਰ ਨੂੰਹ ਜੋ ਹੋਈ।
ਪਾ ਮੈਂ ਤਾਂ ਮੈਂ ਤਾਂ ਦੇਖਿਆ ਨਹੀਂ ਪਾਈਆਂ ਉਹਨਾਂ ਨੇ।
ਆਹੋ ਉਹ ਤੇ ਲੱਭਣੀਆਂ ਵੀ ਹੈ ਨਹੀਂ ਉਹ ਨੀ ਲੱਭਣੀਆਂ।
ਹਾਂ ਐਵੇਂ ਝੂਠ ਬੋਲਦੀ ਕਿਸੇ ਨੇ ਨਹੀਂ ਪਾਈ ਏਦਾਂ ਦੀ।
ਅੱਛਾ ਚਲੋ ਠੀਕ ਹੈ।
ਝੂਠ ਬੋਲਦੀ ਹੈ ਇਹ।
ਮੈਂ ਕਿਹਾ ਹੁਣ ਕੋਈ ਗੱਲ ਨਹੀਂ
ਦੇਖ ਲਾ ਗੱਲ ਕਿੱਧਰੋਂ ਕਿੱਧਰ ਨੂੰ ਲੈ ਗਈ।
ਇਹ ਦੇਖ ਕੁੜੀਆਂ ਦੇ ਮੇਰੇ ਰਾਮਨ ਦੀ ਦੇਣ ਆ ਕੀ ਤੇਰੇ ਮ- ਨਹੀਂ ਨਹੀਂ ਇਹ ਕੀ ਤੇਰਾ ਮਤਲਬ ਹੈ ਕੁੜੀਆਂ ਦਾ ਤੂੰ ਨਾਂ ਲੈਣ ਲੱਗ ਪਈ ਹਾਂ?
ਤੇ ਫਿਰ ਜਦੋਂ ਜਦੋਂ ਮੈਨੂੰ ਕਿਹਾ ਜਾਣਾ ਤਾਂ ਫਿਰ ਮੈਂ ਕਹਿਣਾ ਹੀ ਆ। ਮ- ਮੈਨੂੰ ਮਤਲਬ ਹੈ ਨਹੀਂ ਤੁਹਾਡਾ ਵੀ ਵੀ ਮੈਨੂੰ ਬਿਨਾਂ ਵਜ੍ਹਾ ਕੋ ਮੈਂ ਆਹ ਪਾਇਆ ਆਪਣਾ ਕੁੜਤੇ ਵਰਗਾ ਇਹਨੂੰ ਕੀ ਹੋਇਆ?
ਮੈਂ ਤਾਂ ਤੈਨੂੰ ਕਹਿੰਦੀ ਤੂੰ ਕੁੜੀਆਂ ਵੱਲ ਕਿੱਧਰ ਚੱਲ ਜਾਂਦੀ ਹੈ ਇਹ ਬੜੀ ਗੰਦੀ ਦਾ ਮੇਲਾ ਪੈਂਦੀ ਦੇਣ।
ਤੇਰੀ ਨੂੰਹ ਆ ਵੇ ਉਹਦਾ ਕਿ ਨਹੀਂ ਚੰਗੀ ਬੜੀ ਆ।
ਆਹੋ। ਚੰਗੀ ਤਾਂ ਚੰਗੀ ਆ ਕਿਹੜਾ ਇਹ ਕਿਤੇ
ਉਹ ਤਾਂ ਹੁਣ ਮਜਬੂਰੀ ਨੂੰ ਕਹਿਣਾ ਪੈਂਦਾ ਚੰਗੀ ਬਾਬਾ।
ਆ ਲੈ ਵੇਖ ਲੈ ਆ ਲੈ ਚੰਗੀ। ਤੂੰ ਕਿਸੇ ਗੱਲੋਂ ਖੁਸ਼ ਹੋ ਜਾ ਕਰ ਬੀਬੀ ਤੇ।
ਚੰਗੀ। ਇਹ ਇਹ ਨਹੀਂ ਹੁੰਦੀ ਖੁਸ਼ ਇਹ ਕਦੀ ਨਹੀਂ ਖੁਸ਼ ਹੋ ਸਕਦੀ ਜੋ ਮਰਜ਼ੀ ਹੋ ਜੇ। ਹਾਂ ਆਰਾਮ ਨਾਲ ਦੇਣ ਲੱਗ ਪੈਂਦੀ ਹਲੇ ਦਾ ਖੁਸ਼ ਨਹੀਂ ਹੋਈ।
ਅੱਛਾ ਤੇ ਸੱਸ ਹੋਈ ਕਦੀ ਖੁਸ਼? ਸੱਸ ਹੋਈ? ਖੁਸ਼ ਕਦੀ ਮੇਰੇ ਉਹਦੇ ਆਹ ਦੇਖ ਲੈ ਸੂਟ ਬੰਨ ਸੋਨੇ ਪਾਉਂਦੀ ਆ ਕਿਸੇ ਪਾਸੇ ਤੇ
ਆ ਜੀ ਨੇ ਕਿਸੇ ਪਾਸੇ ਨੀ ਦਿੰਦੀ ਬੁੱਢੀ।
ਕਿਸੇ ਪਾਸੇ ਨੀ ਕਹਿੰਦੀ ਮੈਨੂੰ।
ਮੈਂ ਨਹੀਂ ਮੈਂ ਨਹੀਂ ਕਹਿੰਦੀ ਪਾ ਪਾ ਮੈਂ ਨਹੀਂ ਕਹਿੰਦੀ ਮੈਂ ਤਾਂ ਕਹਿੰਦੀ ਸੋਹਣੇ ਸੋਹਣੇ ਪਾ।
ਇਹ ਬੁੱਢੀ ਬੜੀ ਚਲਾਕ ਆ।
ਵੀਡੀਓ ਬਣੀਆਂ ਆ ਜਦੋਂ ਮੈਂ ਸੂਟ ਲੈ ਕੇ ਆਉਣੀ ਜਾਂ ਕੋਈ ਕਿਤੇ ਲੈ ਪਾ ਕੇ ਜਾਂਦੀ ਆ ਤਾਂ ਆਹ ਦੇਖ ਲੈ ਪੰਜ ਸੌ ਨੇ ਪਾਉਂਦੀ ਵੀਡੀਓ 'ਚ ਆ ਸਬੂਤ। ਵੀਡੀਓ 'ਚ ਸਬੂਤ ਆ।
ਕਿਹਨੇ ਨੇ ਕਿਹਾ ਸੀ ਮੈਂ?
ਆਹ ਵੀਡੀਓ 'ਚ ਸਬੂਤ ਆ।
ਅ ਜਾ ਗਾ ਤੁਸੀਂ ਬਣਾ ਲੈਂਦੇ ਹੋਗੇ ਆਪੇ। ਆਹੋ ਤਾਂ ਤੇਰੇ ਬੰਸ ਮਨੇ ਹੀ ਆ।
ਹੈਗੇ ਆ, ਮੈਂ ਤਾਂ ਕਹਿੰਦੀ ਮੈਂ ਤੇਰੇ ਨੂੰ ਥੋੜਾ ਮਰ ਮਰ ਕਰਨੀ ਮੈਨੇ ਹੈ ਨਹੀਂ ਹੈ ਨਹੀਂ।
ਛ ਘੱਟੋ ਘੱਟ ਛੱਤੀ ਸੂਟ ਹੈ ਇਹਦੇ।
ਦੇਖ ਲਾ।
ਆ ਝੱਗੀਆਂ ਜਿਹੀਆਂ ਪਾ ਲੈਂਦੀਆਂ।
ਛੱਤੀ ਕਰੇ ਵੱਧ ਦੇ ਸੂਟ ਤਾਂ ਤੇਰੇ ਵੱਧ
ਨਾ
ਬੀਬੀ ਪਾ ਕੇ ਵੇਖੀ ਤੇ ਸਲਵਾਰਾਂ ਕਿਦਾਂ ਦੀਆਂ ਪਾਉਂਦੀ ਜਿੱਦਾਂ ਕਿਤੇ ਇਹਦੇ ਕੋਲ ਕੱਪੜੇ ਨਹੀਂ ਹੁੰਦੇ।
ਹੁੰਦੇ ਪਰ
ਹੈ?
ਨਹੀਂ ਸ- ਸਲਵਾਰ ਤਾਂ ਚੱਲ ਠੀਕ ਆ ਸਲਵਾਰ ਤਾਂ।
ਮੈਂ ਕੰਮ ਕਰਨ ਲਈ ਸੀ ਅੱਛਾ ਸਫਾਈ ਕੀ
ਯਾਰ ਇਹ ਤਾਂ ਮੈਨੂੰ ਖਿੱਚਦੀ ਆ।
ਇਹ ਨਹੀਂ ਇਹ ਤਾਂ ਤੇਰੇ ਮੁੰਡੇ
ਇਹ ਤਾਂ ਮੇਰੇ ਮੋਢੇ ਖਿੱਚਦੀ ਆ। ਇਹ ਖਿੱਚਣ ਵਾਲੀ ਹੈਗੀ ਆ।
ਮੈਨੂੰ ਪਤਾ ਹੀ ਰਾਤ ਕਹਿੰਦੀ ਕਹਿੰਦੀ ਤੂੰ ਰਾਤ ਨੂੰ ਅੱਧੀ ਰਾਤ ਨੂੰ ਇਹਦੇ ਨਾਲ ਲੱਤਾਂ ਇਹਦੀਆਂ ਮਲਣੇ ਤੇ ਤੈਨੂੰ ਬਹੁਤ ਨੀਂਦ ਨਹੀਂ ਆਉਂਦੀ ਦੱਸ ਦੇ ਤੇ ਸਹੀ।
ਹਾਂ। ਉਹ ਮੰਨ ਲਿਆ ਨੀ ਲੱਤਾਂ। ਨਾ ਮੰਨ ਲਈਆਂ ਨੀ ਲੱਤਾਂ ਤੂੰ ਤੂੰ ਤਾਂ ਨਹੀਂ ਮੰਨਦੀ ਹੁਣ ਉਹ ਵੀ ਨਾ ਮਰੇ।
ਆਹੋ।
ਮੈਂ ਬਥੇਰੀਆਂ ਮਲਦੀਆਂ ਮੇਰੀਆਂ ਮਲੀਆਂ ਤੇ ਕਹਿਣੇ ਨਹੀਂ ਮਲੀਆਂ ਨੇ
ਆ ਲੈ।
ਹਾਂ।
ਬਥੇਰੀਆਂ ਮਲੀਆਂ
ਕਿੰਨੀਆਂ ਕੁ ਬੀਬੀ ਮੈਂ ਨਹੀਂ ਕਦੀ ਦੇਖ
ਮੈਂ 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 ਇਹਦੇ ਲਾਗੇ ਤੜਫਦੀ ਰਹਿੰਦੀ ਤੇ ਇਹ ਹੁਣ ਮਲ ਦਿੱਤੀ ਲੱਤਾਂ ਫੇਰ ਕੀ ਹੋ ਗਿਆ।
ਆ ਦੇਖ ਤੇ ਸਹੀ।
ਦਿਲ ਉਹ ਦਿਲ ਉਹ ਵੀ ਲਾਮਾ ਦੇਤਾ ਨਹੀਂ ਇਹ ਲਾਮੇ ਬੜੀ ਛੇਤੀ ਦਿੰਦੀ ਆ ਹੋਰ ਤਾਂ
ਉਹ ਵੀ ਲਾਮਾ ਦਿੱਤਾ ਮੈਨੂੰ ਰਾ-
ਨਹੀਂ ਮੈਨੂੰ
ਕੀ ਹੈ।
ਆਹੋ ਹੈ
ਹੈਂ?
ਨਹੀਂ ਮੈਨੂੰ ਦੁੱਖ ਲੱਗਦਾ ਮੇਰੀਆਂ ਵੀ ਕਦੀ ਕਹਿ ਰਿਹਾ ਕਰ ਮਾਂ ਦੀਆਂ ਵੀ ਮਲਦੇ ਸਾਰਾ ਦਿਨ ਤੁਰੀ ਰਹਿੰਦੀ ਜਿਹੜੀ ਹਟਾਇਆ ਤਾਂ ਹੀ ਹੈ।
ਤਾਂ ਮਾਂ ਦੀਆਂ ਘੁੱਟਦਾ ਮੈਂ ਕਿਹੜਾ ਹਟਾਇਆ ਇਹਨੂੰ? ਮੈਂ ਮੈਂ ਨਹੀਂ ਹਟਾਇਆ ਮੈਂ ਨਹੀਂ ਹਟਾਇਆ। ਤੇਜ਼ ਹੋ ਇਹ ਦੇਖੀ ਤੇਜ਼ੀ ਚ ਕਿੱਦਾਂ ਚੱਲਦੀ ਹੈ ਐਦਾਂ ਚੱਲਦੀ ਕਿ ਮੈਂ ਇਹਨੂੰ ਢਾਹ ਲਵਾਂ ਉੱਠ ਕੇ।
ਹਟਾਉਣ ਤੇ ਇਧਰੋਂ ਡਈ ਹੈ ਮੈਂ ਤਾਂ ਬੈਠੀ ਆਰਾਮ ਨਾਲ ਬੜੀ ਸੋਹਣੀ
ਇਹ ਹੁਣ ਮੇਰੀ ਗੱਲ ਦੇਖੀ ਜਾਂਦੀ ਮੈਨੂੰ ਉਹ ਗੱਲ ਕਹਿੰਦੀ ਮੈਨੂੰ ਕਿ ਮੈਨੂੰ ਆਣ ਕੇ ਢਾਹ ਨਾ ਲਵੇ।
ਢਾਉਣ ਤੇ ਇਧਰੋਂ ਡਈ ਹੈ ਢਾਉਣ ਵਾਲੀ ਗੱਲ ਤੇ ਇਧਰੋਂ ਆਉਂਦੀ ਮੈਂ ਤਾਂ ਕੋਈ ਢਾਉਣ ਵਾਲੀ ਗੱਲ ਨਹੀਂ ਕੀਤੀ
ਹਾਂ ਦੇਖ ਲੈ।
ਹੈ ਦੇ ਲੈ ਇਹਨੂੰ ਹੁਣ ਕੰਮ ਕਾਰ ਭੁੱਲ ਕੇ ਇੱਥੇ ਆ ਕੇ ਬਹਿ ਗਈ ਆ ਲੜਨ ਨੂੰ
ਆ ਦੇ ਲੈ ਲੈ ਮੈਂ ਕਿ ਮੇਰੇ ਸਾਹਮਣੇ ਲੜਨ ਨੂੰ ਲੜਾਕੀ।
ਤੇ ਤੁਸੀਂ ਲੜਨ ਵਾਲੀ ਗੱਲ ਕੀਤੀ ਬਹਿ ਕੇ ਗੱਲ ਕਰੋ ਮੇਰੇ ਕੋਲ ਹੁਣ ਖਲੋ ਕੇ ਥੋੜੀ
ਲੜਾ
ਹਾਂ ਇਹ ਇਹ ਹੁਣ ਤੈਨੂੰ ਸੂਟ ਲੱਭਿਆ ਕਿ ਤੈਨੂੰ ਲੜਨ ਲਈ ਕਿਹਾ ਸੀ ਆਣ ਕੇ ਤੇ ਮੇਰੇ ਸਾਹਮਣੇ ਬਹਿ ਗਿਆ।
ਹੋਣੀ ਹੈ ਖਲੋਤਾ ਤੇ ਜਾਂਦਾ ਹੀ ਨਹੀਂ ਮੇਰੇ ਕੋਲ ਖਲੋ ਨਹੀਂ ਹੁੰਦਾ ਮੇਰੇ ਕੋਲ ਜ਼ਿਆਦਾ ਤਾਂ ਕਰਕੇ
ਖਲੋ ਨਹੀਂ ਹੁੰਦਾ ਇਹਦੇ ਕੋ
ਆਹ ਦੇਖ ਲੈ ਇਹ ਇਹ ਬੜੀ ਤੇਜ਼ ਆ ਤੈਨੂੰ ਕੀ ਪਤਾ ਇਹਦਾ?
ਹੂੰ
ਖਲੋ ਨਹੀਂ ਹੁੰਦਾ ਕਹਿੰਦੀ ਮੇਰੇ ਕੋ
ਆ ਖੜੋ ਕੇ ਹੁੰਦਾ ਕੀ ਗੱਲ ਹੈ ਖੜੋ ਨਹੀਂ ਹੁੰਦਾ ਤੇ ਤੋਂ ਹਲ ਨਹੀਂ ਲੱਤਾਂ ਨੂੰ ਕੀ ਹੋਇਆ ਤੇਰੀਆਂ ਨੂੰ?
ਨਹੀਂ ਖਲੋ ਹੁੰਦਾ ਮੇਰੀਆਂ ਲੱਤਾਂ ਨਹੀਂ ਠੀਕ ਹੈਗੀਆਂ।
ਇਹਦੀਆਂ ਲੱਤਾਂ ਅੱਜ ਭਰਾਵਾ ਇਹਦੀਆਂ ਮਲਦੇ ਹੀ ਅੱਜ ਲੱਤਾਂ ਮੇਰੀਆਂ ਨਾ ਮਲੀ ਤੂੰ।
ਕੱਖ ਨਹੀਂ ਹੋਇਆ ਆਹੋ ਤੇ ਮੇਰੀਆਂ ਮਲੇਗਾ ਤੇ ਫੇਰ ਮੈਂ ਮਲ ਦਊਂਗੀ ਮੇਰੀਆਂ ਮਲੇਗਾ ਤੇ ਫੇਰ ਮਲੇ ਮਲੇਗਾ
ਹਾਂ ਦੇਖ ਲੈ।
ਦੱਸ ਉਹ ਮੈਨੂੰ ਰੋਕਦੀ ਆ
ਮੈਂ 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 ਗਿਆ
ਆਹੋ
ਆਹੋ ਕਿਹਾ ਹੀ ਆ ਤਾਂ ਹੀ ਹੈ।
ਮੈਂ ਤੇ ਕਹਿੰਦੀ ਛੱਤੀ ਵਾਰ ਮਲ ਲੱਤਾਂ ਤੂੰ ਮਲ ਮਲ ਓਏ ਰਾਮ ਦੇ ਦੇ ਕੁੱਤਿਆ।
ਰਾਤ ਨੂੰ ਆਹ ਕੁੱਤਾ ਜਿਹੜਾ ਭੌਂਕਣ ਡਿਆ ਰਾਤ ਨੂੰ ਮੈਂ ਕਿਹਾ ਮੇਰੇ
ਮ-
ਹੈਂ?
ਲਾਗੇ ਸੌਂ ਜਾ ਆਣ ਕੇ ਉੱਥੇ ਏਸੀ ਥੱਲੇ
ਆਖੇ ਲੱਗ ਜਾ।
ਮੇਰੇ ਦੁਆਲੇ
ਉਹਦੀਆਂ ਲੱਤਾਂ ਮਾਰਿਆ ਕਰ ਹਾਂ।
ਉਹ ਮੈਨੂੰ ਕਹਿ- ਉਹ ਮੈਨੂੰ ਤੇਰੇ ਲੋ ਭੰਡਦੀ ਆ ਤੂੰ ਉਹਦੀਆਂ ਲੱਤਾਂ ਮਿਲਾ
ਨਹੀਂ ਮੈਂ ਨਹੀਂ ਮੇਰੀ ਗੱਲ ਸੁਣ ਮੇਰੀ ਵੱਲੋਂ ਕੋਈ ਗੱਲ ਨਹੀਂ ਮੇਰੀਆਂ ਲੱਤਾਂ ਮਲ ਗਈਆਂ ਨਾ ਇਹਦੀਆਂ ਮਲਿਆ ਕਰ
ਹਾਂ।
ਹਾਂ ਮੇਰੀਆਂ ਮਲਣੀਆਂ ਚਾਹੀਦੀਆਂ
ਇਹਦੀਆਂ ਮਲੇ ਤੇ ਮੁੜ ਕੇ ਤੇਰੇ ਨਾਲ ਲੜਨ ਨੂੰ ਆ ਜੇ
ਆਓ ਫਿਰ ਆ ਜਾ ਲੜ ਲੈ ਲੜ ਲੈ ਲੜ ਲੈ।
ਹਾਂ ਤੇ ਲੜ
ਆ ਬੈਠੀ ਤੇ ਹੈ ਸਾਹਮਣੇ ਐਨ ਬੈਠੀ ਹੈ ਇੱਕ ਦੇ ਸਾਹਮਣੇ ਬੈਠੀ ਵੀ ਆ ਜਾ ਦੇਖ ਲੈ
ਐਡੀ ਵੀ ਜ਼ੋਰ
ਤੇ ਮੈਂ ਤੇ ਕਦੀ ਲੜੀ ਨਹੀਂ ਮੈਂ ਤਾਂ ਆਪਣੇ ਕੰਮ ਲੱਗੀ ਨਹੀਂ ਤੁਸੀਂ ਮੈਨੂੰ ਬਸ ਛੇੜ ਲੈਂਦੇ ਤੇ
ਹੈਂ ਦੇਖ ਲੈ ਆ ਜਾ।
ਬੀਬੀ ਅੱਜ ਅੱਜ ਬੜੀ ਨਾ ਜਿੱਦਾਂ ਬਣੀ ਆ
ਤੁਹਾਨੂੰ ਪਤਾ ਖੱਤਾ ਪਿੱਛੇ
ਅੱਜ ਦੇ ਅੱਜ ਅੱਜ ਦੇ ਆ ਕਹਿੰਦੀ ਹੋਣੀ ਕਿ ਅੱਜ ਦੇਖ ਲੈ ਮੁਕਾਬਲਾ ਹੁੰਦਾ।
ਜਿੱਦਾਂ ਨਾ
ਹਾਂ ਮੁਕਾਬਲਾ ਤੁਸੀਂ ਕਰਾਉਂਦੇ ਤੇ ਫਿਰ ਮੈਂ ਕਰਨਾ ਹੀ ਮੈਂ ਕਿਉਂ ਮੁਕਾਬਲੇ ਤੋਂ ਪਿੱਛੇ ਹਟਾਂ
ਕਿੱਦਾਂ ਬਹਿ ਗਈ ਆਣ ਕੇ ਕੁਰਸੀ ਦੇ ਉੱਤੇ ਸਾਹਮਣੇ।
ਮੈਂ ਉੱਠਣ ਲੱਗੀ ਆ ਮੈਂ ਨਹੀਂ ਬਹਿ ਸਕਦੀ ਤੁਹਾਡੇ ਸਰਾਣੇ ਤੁਹਾਡੇ ਕੋਲ ਕੁੱਤੇ ਖਾਣੀ ਨਹੀਂ ਕਰਾ ਸਕਦੀ ਮੈਂ ਚੱਲੀ ਆ
ਤੇ ਤੈਨੂੰ ਬਹਿਣ ਦਾ ਕਿਹਾ? ਨਹੀਂ।
ਬੜੀ ਕੁੱਤੇ ਖਾਣੀ ਕਰਦੀ ਬੀਬੀ ਤੇਰੀ
ਤੇਰੀ ਕੁੱਤੇ ਖਾਣੀ ਬਹੁਤ ਨਹੀਂ ਤੇਰੀ ਕੁੱਤੇ ਖਾਣੀ ਕਰਾਂਗਾ ਤਾਂ ਫੇਰ ਮੈਨੂੰ ਲੱਗੇ ਪਤਾ ਤੇਰੀ ਤੰਗ ਇਹ ਕੁੱਤੇ ਖਾਣੀ ਹੈ ਤੈਨੂੰ ਕਿਹਾ ਕੱਪੜੇ ਪਾਉਣ ਨੂੰ ਤੇਰੇ ਕੁੱਤੇ ਖਾਣੀ।
ਆਹੋ ਮੁੰਡੇ ਹੀ ਉਹ ਪਤਾ ਕਰਨੀ ਆ। ਹੋਰ ਕੀ ਹੈ
ਕੱਲ ਮੈਨੂੰ
ਆ ਕੀ ਆ ਮੰਗਣ ਵਾਲੀਆਂ ਵਾਂਗੂ ਝੱਗੀ ਜੀ ਪਾ ਲਈ ਤੂੰ। ਹਾਂ?
ਅੱਛਾ ਇਹ ਮੰਗਣ ਵਾਲੀਆਂ ਇਹ ਨਾਲੇ ਨਾਲੇ ਇਹ ਪਤਾ ਕਿਉਂ ਮੈਂ ਪਾਈ ਹੈ
ਹੋਰ ਕੀ ਹੈ
ਹਾਂ ਇਹ ਨਾਲ ਸਵਾਰ ਕੇ ਦੱਸਦੀ ਬੀਬੀ ਐ ਕਰਕੇ ਐ ਕਰਕੇ ਦੱਸੂਗੀ
ਆ ਦੇ ਲੈ ਕਿੱਦਾਂ?
ਪਤਾ ਕਿਉਂ ਪਾਈ ਹੈ ਦੇਖ ਕਿੰਨੀ ਸੋਹਣੀ ਹੈ ਤੁਹਾਨੂੰ ਨਹੀਂ ਚੰਗੀ ਲੱਗਦੀ ਨਾ
ਬਹੁਤ ਸੋਹਣੀ ਕਿਤੇ।
ਸਹੀ।
ਲੱਗੇ ਇਹ ਮੈਨੂੰ ਇਹਨੇ ਡੈਡੀ ਨੇ ਲਿਆ ਕੇ ਦਿੱਤੀਆਂ ਮੈਂ ਤਾਂ ਪਾਉਣੀਆਂ ਹੀ ਪਾਉਣੀਆਂ
ਆਏ ਵਾ ਰੱਬਾ।
ਓਏ ਹੋਏ ਰੱਬਾ ਰੱਬਾ ਬੱਲੇ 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 ਬੱਲੇ।
ਪਾਉਣੀਆਂ ਹੀ ਪਾਉਣੀਆਂ
ਗੱਲ ਤੇ ਆ ਆ।
ਉਹ ਡੈਡੀ ਨੇ ਲਿਆ ਕੇ ਦਿੱਤੇ। ਸ਼ੁਕਰ ਹੈ ਕਿ ਡੈਡੀ ਨੇ ਡੈਡੀ ਡੈਡੀ ਦਾ ਨਾਂ ਲਿਆ ਤੂੰ ਉਹਦਾ ਲੈ ਉਹਦਾ ਨਾਂ ਲੈ ਕੇ ਰਾਜੀ। ਆਏ ਨੂੰ ਤੂੰ ਪਾਣੀ ਦਾ ਨੀ ਪੁੱਛਿਆ ਕਦੀ। ਹੂੰ? ਕਦੀ ਨਹੀਂ ਇਹਨੇ ਰੱਬ ਨੇ ਮੇਰੇ ਤੋਂ ਬਾਹਰ ਪੁੱਛਿਆ ਇਹਨੇ ਕਦੀ ਨਹੀਂ ਕਿਹਾ ਵੀ ਪਾਣੀ ਪੀਣਾ ਜਾਂ ਚਾਹ।
ਰਾ
ਕੌਣ ਦਿੰਦਾ ਹੋਰ ਤਾਂ ਰੱਖੀ ਉਹਦੇ ਲਈ ਜਿਹੜੀ ਪਾਣੀ ਦਿੰਦੀ ਆ ਪਾਣੀ
ਰਾ
ਨਹੀਂ ਤਾਂ ਉਹ ਵਿਚਾਰਾ ਇੱਥੇ ਬਹਿ ਜਾ।
ਦਿੰਦੀ ਨਹੀਂ
ਅਜੇ ਮੈਂ ਕਹਿੰਦੀ ਪਾਣੀ ਪੂਣੀ ਪੀਣਾ ਮੈਂ ਕਹਿੰਦਾ ਦੇ ਦੇਣਾ ਪਾਣੀ। ਮੇਰੀਆਂ ਟੁੱਟ ਮੇਰੀਆਂ ਟੁੱਟ ਗਈਆਂ ਲੱਤਾਂ ਮੈਂ ਪਾਣੀ ਕਿੱਥੋਂ
ਤੇ ਦੇਣਾ ਨਹੀਂ ਹੁੰਦਾ ਤਾਂ ਬੋਲੀ ਦਾ ਵੀ ਨਹੀਂ ਹੁੰਦਾ ਪਾਣੀ ਪਤਾ ਪਾਣੀ ਪਤਾ ਕਿਉਂ ਨਹੀਂ ਪੁੱਛਦੀ ਹੁੰਦੀ
ਕਹਿੰਦੀ ਬੋਲ ਕਹਿੰਦੀ ਬੋਲ ਨਾ ਜ਼ਿਆਦਾ।
ਹਾਂ।
ਬੋਤਲ ਦਿੱਤੀ ਹੈ ਵਧੀਆ ਠੰਡਾ ਪਾਣੀ ਜਿਹ ਚ ਰਹਿੰਦਾ ਉਹ ਗੱਡੀ 'ਚ ਹਮੇਸ਼ਾ ਰੱਖੀ ਹੁੰਦੀ ਹੈ
ਹਾਂ ਹਾਂ ਦੇ ਦੇ ਸਹੀ।
ਫੇਰ ਨਾ ਕਿਤੇ ਐਨ ਬਹਿ ਬੂ ਕੇ ਠੰਡੀ ਹੋ ਕੇ
ਅੱਛਾ
ਹਾਂ।
ਚਾਹ ਤਾਂ ਨਹੀਂ ਪੀਣੀ ਤੁਸੀਂ।
ਤੇ ਫਿਰ ਚਾਹ ਪੀਣੀ ਤੇ ਚਾਹ ਮੈਂ ਪੁੱਛਣੀ ਨਹੀਂ ਫਿਰ ਉਹ ਵੀ ਉਹ ਵੀ ਕਹਿ ਲੈ ਪੁੱਛਣੀ ਨਹੀਂ
ਹੈ ਐਨੀ ਚ ਐਨੀ ਚਲਾਕੋ ਹੈ ਇਹ ਬੜੀ ਚਲਾਕੋ ਹੈ
ਆ ਬੱਲੇ ਬੀਬੀ।
ਇੱਥੇ ਚਲਾਕ ਜਿਹੜੇ ਬੈਠੇ ਹੁੰਦੇ ਉਹਨਾਂ ਨਾਲ ਚਲਾਕ ਨਾ ਪਾਉਂਦੀ ਤੇ ਮੈਂ ਰਹਿਣਾ ਕਿੱਦਾਂ ਸੀ ਇੱਥੇ
ਹੈਂ ਦੇਖ ਲੈ ਤੂੰ।
ਕਹਿੰਦੀ ਜੇ ਮੈਂ ਚਲਾਕ ਨਾ ਬਣਦੀ ਤੇਰੇ ਨਾਲ ਰਹਿਣਾ ਕਿੱਦਾਂ ਹੈ
ਆਹੋ ਦੇਖ ਲੈ ਇਹ ਮੇਰੇ ਵਰਗੀ ਨੂੰ ਰਹਿਣ ਦਿੰਦੀ
ਚਲਾਕੀਆਂ ਦੇ ਦੇ ਕੇ ਚਲਾਕ
ਆ ਦੇ ਨਹੀਂ ਤੈਨੂੰ ਕਹਿੰਦੀ ਆ ਕਹਿੰਦੀ ਤੇਰੇ ਵਰਗੀ ਚਲਾਕ ਨਾ ਚਲਾਕ ਬਣਨਾ ਪਿਆ ਮੈਨੂੰ।
ਹਾਂ। ਆਹੋ ਬਣਨਾ ਪਿਆ ਚਲਾਕ ਮੈਂ ਮੇਰੀ ਤਾਂ ਕੋਈ ਚਲਾਕੀ ਨਹੀਂ।
ਹਾਂ ਫਿਰ ਏਦਾਂ ਗੁਜ਼ਾਰਾ ਹੁੰਦਾ ਹਾਂ ਚਲਾਕੀ ਤੇ ਕੋਈ ਨਹੀਂ ਮੰਜੇ ਤੇ ਬੈਠੀ ਨਹੀਂ ਮਾਂ ਤੇ ਚਲਾਕੀ ਕੋਈ
ਹੂੰ।
ਹਾਂ।
ਨਾ ਮੰਜੇ ਤੇ ਬਹਿਣਾ ਨਹੀਂ ਹੁਣ ਮੰਜੇ ਤੇ ਜਦ ਬਹਿ ਗਈ ਰੱਬਾ।
ਨਹੀਂ ਤੇ ਬਹਿ ਕੇ ਆਰਾਮ ਨਾਲ ਬਹੀਦਾ ਹੁੰਦਾ ਐਵੇਂ ਥੋੜਾ ਧਿਆਨ ਆ ਉਹ ਆਹ ਕਰਦੀ ਆ ਉਹ ਕਰਦੀ
ਰੱਬ ਨੇ ਬਾਹਰ ਦਿੱਤਾ ਮੈਂ ਕਿਹਾ ਮੈਂ ਤਾਂ ਮੰਜੇ ਤੇ ਮੈਂ ਤਾਂ ਤੇਰੇ ਤੋਂ ਦੂਣਾ ਕਰਦੀ ਹੁਣ ਨਹੀਂ
ਕਹਿੰਦੀ ਆਰਾਮ ਨਾਲ ਬੈਠੀ ਤਾਂ ਭੁੜਕਦੀ ਕਿਉਂ ਆ? ਦੱਸ ਆ ਬੋਲੀ ਆ ਕੋਈ?
ਭੁੜਕਣੀ ਥੋੜਾ ਕਿਹਾ ਮੈਂ ਕਿਹਾ ਮੈਨੂੰ ਟੋਕਦੀ ਰਹਿਣਾ
ਇਹ ਦੇ ਆਦੇ ਲਾ ਬੋਲੇ ਇਹ ਸੱਸ ਨੂੰ ਬੋਲੀ ਸ਼ਾਬਾਸ਼।
ਆ ਦੇਖ ਤੇ ਸਹੀ।
ਮੈਂ ਭੁੜਕਣੀ ਨਹੀਂ ਕਿਹਾ ਮੈਂ ਕਿਹਾ ਮੈਨੂੰ ਟੋਕਦੀ ਰਹਿੰਦੀ ਹਰ ਵੇਲੇ ਆਹ ਕੀ ਕਰਨੀ ਕਿੱਧਰ ਦੀ ਕਿਹੜਾ ਕੱਪੜਾ ਪਾਇਆ
ਮੈਂ ਤਾਂ ਕਹਿੰਦੀ ਚੰਗੇ ਪਾ ਕੱਪੜੇ ਕੋਈ ਕਹੇ ਫਲਾਂ ਫਲਾਣੇ ਦੀ ਬਹੁਤੀ ਫਲਾਣੇ ਦੀ ਨੋ ਨਹੀਂ ਫਲਾਣੇ ਦੀ ਬਹੁਤੀ ਫਲਾਣੇ ਦੀ
ਆ ਕਹਿੰਦੇ ਸੋਹਣੇ ਕੱਪੜੇ ਉਹ ਉਹ ਕਾ ਮਾੜੇ ਆ ਆ ਚੁੰਨੀ ਇੰਨੀ ਸੋਹਣੀ ਮੇਰੀ ਕਿਤੇ ਆਹ ਫੁੱਲਾਂ ਵਾਲੀ ਕਿਤੇ ਮਾੜੀ ਹੈ
ਕੱਲ ਮਾਮੀ ਉੱਥੇ ਬੈਠੀ ਮਾਮੀ ਕਹਿੰਦੀ ਮੈਨੂੰ ਕਹਿੰਦੀ ਤੇਰਾ ਬੜਾ ਦਿਮਾਗ ਖਰਾਬ ਹੋਇਆ ਬੁਲਾਉਣਾ ਨਹੀਂ ਹੈਗਾ ਤੂੰ ਜਾਂ ਆਪਣੀ ਬੀਬੀ ਨਾਲ ਭੂਹੇ ਚੜਿਆ ਨਾਲੇ ਉਹ ਵੀ ਉਦਾਂ ਦੀ ਇਹ ਬੋਲੀ ਨਹੀਂ ਉੱਥੇ ਕੋਈ ਵੀ।
ਨੋ ਹੈਂ। ਅੱਛਾ। ਕਹਿੰਦੇ ਕਹਿੰਦੇ ਉਹ ਉੱਥੇ ਕਹਿੰਦੀ
ਆਹ, ਆਹੋ।
ਤੇ ਫੇਰ ਇਹਦਾ ਫਰਜ਼ ਹੀ ਇਹ ਇਹ
ਨਹੀਂ ਉਹਨੇ ਉਹਨੇ ਮੈਂ ਕਿਹਾ ਉਹ ਕਹਿ ਨਹੀਂ ਸਕਦੀ।
ਆ ਦੇਖ ਲਾ।
ਕਹਿੰਦਾ ਮਾਮੀ ਤੈਨੂੰ ਬੜਾ ਬੋਲਦੀ ਹੈ ਬੜੀ ਉਹ ਏਦਾਂ ਬੋਲਦੀ ਉਹ ਕਰ ਹੈਂ?
ਆਹੋ। ਆ- ਆ ਕੋਹ ਨਹੀਂ ਬੋਲੀ।
ਕਿਉਂ ਬੋਲਾਂ ਇਹਦਾ ਫਰਜ਼ ਹੀ ਇਹਦੀ ਮਾਮੀ ਆ ਇਹ ਉਹਨਾਂ ਨੂੰ ਬੁਲਾਵੇ ਉਹਨਾਂ ਦੇ ਮੱਥਾ ਟੇਕੇ ਇਹ ਮੁੜ ਕੇ ਕਹਿਤਾ ਮੈਨੂੰ ਧਿਆਨ ਚ ਨਹੀਂ ਰਿਹਾ ਥੋੜੀ ਗੱਲ ਹੁੰਦੀ ਆ ਇਹਦਾ ਫਰਜ਼ ਬੁਲਾਉਣਾ ਆ।
ਤਾਂ ਮੈਨੂੰ ਮੈਂ ਕਿਹਾ ਮੈਨੂੰ ਕਾ ਨਹੀਂ ਤਾਂ ਮੈਨੂੰ ਕੋ ਬੋਲੀ ਮੈਨੂੰ ਕੋ ਬੋਲੀ ਉਹ ਮੈਨੂੰ ਕੋ ਬੋਲੀ?
ਉਹਨੂੰ ਕੋ ਬੋਲੀ?
ਨਹੀਂ ਤੈਨੂੰ ਥੋੜਾ ਬੋਲੀ ਤੈਨੂੰ
ਹੈ ਹੈ।
ਉਹ ਕਹਿੰਦਾ ਬੋਲੀ ਆ।
ਤੈਨੂੰ ਇਹ ਕਹਿੰਦੀ ਕਹਿੰਦੀ ਇਹਦੀ ਦਾਦੀ ਨਾਲ ਲੱਗਿਆ ਹੁੰਦਾ ਦਾਦੀ ਇਹ ਨਹੀਂ ਮੱਤ ਦੇ ਸਕਦੀ ਦਾਦੀ ਇਹ ਵੱਡੇ ਦੀ
ਆ ਲੈ ਆਵਾਸ ਆਵਾਸ।
ਦੇ ਲੈ ਦਾਦੀ ਮਾਂ ਨਹੀਂ ਮੈਂ ਹੁਣ ਮੈਨੂੰ
ਇਹ ਗੱਲ ਕਹੀ ਹੈ
ਆ ਦੇਖਿਆ?
ਕੀ ਪਤਾ ਵੀ ਇਹਨੂੰ ਬੁਲਾਇਆ ਨੀ ਜਾਂ ਕਿ ਮੈਂ ਮਤ
ਸਾਰ ਸਾਰੀਆਂ
ਪੁੱਛ ਫਿਰ ਇਹਨੂੰ
ਇਹ ਨਿਆਣੇ ਨੂੰ ਮੱਤ ਦੇਣੀ।
ਸਾਰੇ ਸਾਰੀਆਂ ਇਹਦੀਆਂ ਕਾਸਤਾਨੀਆਂ ਆ।
ਪੁੱਛ ਪੁੱਛਣਾ
ਆ ਦੇਖ ਲੈ ਇਹਨੇ ਕਿਹਾ ਹੋਣਾ।
ਐਡੀ ਛੇਤੀ ਮਾਮੀ ਦਾ ਨਾਮ ਹੈਂ, ਅਕਲ ਹੈ ਨਹੀਂ ਐਡੇ ਐਡੇ ਖੋਤੇ ਹੋ ਕੇ ਮੈਂ ਸਮਝਾਉਂਦੀ ਰਹਿੰਦੀ ਆਹੋ ਸਮਝਾਉਂਦੀ ਰਹਿੰਦੀ ਤਾਂ ਸਮਝ ਨਹੀਂ ਆਉਂਦੀ
ਇਹਨੇ ਆ ਲੈ ਕਹਿੰਦੀ ਅਕਲ ਹੈ ਨਹੀਂ ਆ। ਆ ਵੇਖ ਲਾ ਫੇ
ਅਕਲ ਕਹਿੰਦੇ ਦੇਣੀ ਸੀ।
ਮੈਂ ਇਹਦੇ ਨਾਲ ਬਥੇਰਾ ਦਿਮਾਗ ਖਰਾਬ ਕਰਦੀ ਇਹਨੇ ਖਸਮਾਂ ਨੂੰ ਖਾਣਾ ਦਿਮਾਗ ਹੀ ਹੈ ਨਹੀਂ ਇਹਦਾ
ਆ ਲੈ।
ਹਾਂ ਤੂੰ ਨਹੀਂ ਮੈਂ ਮੈਂ ਕਿਹਾ ਮੈਨੂੰ ਰਾਣੀ ਨਹੀਂ ਕਹਿ ਸਕਦੀ ਕਹਿੰਦਾ ਉਹਨੂੰ ਬੜਾ ਕੁਛ ਕਹਿ ਤੈਨੂੰ।
ਰਾਣੀ ਨਹੀਂ ਉਹ ਦਿੱਲੀ ਵਾਲੇ ਬੁਲਾਇਆ ਸੀ ਇੱਥੇ
ਆਇਆ ਸੀ। ਐਵੇਂ ਨਾ ਪਤਾ ਮੇਰੇ ਸਾਹਮਣੇ ਹਾਂ।
ਲਾ ਤੇਰਾ ਤੇਰਾ ਫਰਜ਼ ਨਹੀਂ ਤੇਰੀ ਮਾਂ ਮਾਮੀ ਸੀ।
ਬੁਲਾਇਆ ਨਹੀਂ ਮੈਂ।
ਕਹਿੰਦੀ ਉਹ ਨਹੀਂ ਬੁਲਾਇਆ।
ਇਹਦੀਆਂ ਗੱਲਾਂ ਚ ਆ ਗਈ ਤੂੰ ਬੁੱਢੜੀ ਏ ਕੈਲੀ।
ਹਾਂ ਹੈ ਨਾ ਵਿਗਾੜੋ ਮੇਰਾ।
ਝੂਠ ਬੋਲਦਾ ਬੁਲਾਇਆ ਸੀ ਇਹਨੇ
ਇਹ ਕਹਿੰਦਾ ਤੈਨੂੰ ਬੜਾ ਕੁਛ ਕਿਹਾ ਉਹਨੇ।
ਹੁਣ ਹੋ ਗਈ ਨਾ ਹੋ ਗਈ ਨਾ ਉਹਦੇ ਹਾਲ ਦੀ।
ਨਹੀਂ ਉਹ ਨਾ ਤੈਨੂੰ ਨਹੀਂ ਕਦੀ ਕਿਹਾ ਇਹ ਬਕਵਾਸ ਕਰਦਾ ਤੈਨੂੰ ਨਹੀਂ ਕਹਿੰਦੇ
ਮੈਂ ਕਿਹਾ ਉਹ ਮੈਨੂੰ ਰਾਣੀ ਨਹੀਂ ਸ਼ਰਮ ਹੈ ਹੀ ਤੇ ਕਰਾਂਗੀ ਮੈਂ।
ਨਹੀਂ ਮੈਂ ਕੀ ਕਹਿਣ ਡਈ ਆ ਮੈਨੂੰ ਕਿਉਂ ਨੀ ਸ਼ਰਮ ਹੈ ਕੋਈ ਮੈਂ ਕੁਛ
ਮੈਂ ਕਿੱਦਾਂ ਬੋਲੀ ਤੇ ਜਾਨੀ ਹੋਰ ਕਿੱਦਾਂ ਚੱਲ ਹੁਣ ਹੁਣ ਮੇਰੇ ਡਾਂਗ ਮਾਰਦੀ ਆ
ਫਿਰ ਮੈਂ ਜਿਹੜੀ ਗੱਲ ਕਹਿਣੀ।
ਨਹੀਂ ਡਾਂਗ ਤੇ ਮੈਨੂੰ ਵੱਜ ਜਾਣੀ ਐ ਡਾਂਗ ਤੇ ਮੈਨੂੰ ਪਤਾ ਸਰਾਣੇ ਰੱਖੀ ਆ ਮਾਰਨ ਵਾਸਤੇ ਹੀ।
ਮੈਨੂੰ ਪਤਾ ਹੀ ਕਹਿੰਦੀ ਰਾਤ ਰਾਤ ਮੈਨੂੰ ਕਹਿੰਦੀ ਇਹ ਕਹਿੰਦੀ ਉਹਦੇ ਨਾਲ ਜੋ ਸੌ ਜਾਂਦਾ ਏਸੀ 'ਚ ਸੋਇਆ ਕਰ ਇਹਨੇ ਕਿਹਾ ਮੈਨੂੰ।
ਤੇ ਮੈਂ ਮਾੜੀ ਗੱਲ ਕਹੀ ਵੀ ਗਰਮੀ ਬੜੀ ਸੀ, ਸੌ ਜਾ।
ਆ ਆ ਦੇਖਿਆ ਆ ਦੇਖਿਆ
ਤਾਂ ਮੈਂ ਨਹੀਂ ਤਾਂ ਮੇਰੇ ਤਾਂ ਸੌ ਗਏ ਤਾਂ ਮੈਂ ਦਾਦੀ ਲੱਗਦੀ ਮੇਰੇ ਤਾਂ ਸੌ ਗਏ ਤਾਂ ਫੇਰ ਕੀ ਹੋ ਗਿਆ?
ਆ ਦੇਖਿਆ ਦੇਖਿਆ
ਉਹ ਨਹੀਂ ਗੱਲ।
ਮੈਂ ਕੋਠੇ ਤੇ ਚੜ ਚੜ ਕੇ ਤਾਂ ਆ ਇਹਨੂੰ ਕਾਹੀ ਤੇ- ਤੈਨੂੰ ਕਾਹੀ ਤਕਲੀਫ ਹੋਈ?
ਨਹੀਂ ਜੇ ਮੈਂ ਤੇਰੇ ਨਾਲ ਪਿਆ ਕਹਿੰਦੀ ਇਹਨੂੰ ਕਾਦੀ
ਆ ਨਾਰਦ ਮੁਨੀ ਆਪੇ ਤੇ ਕਹਿੰਦੀ ਨਾਰਦ ਮੁਨੀ ਉਹਦੇ ਝੂਠ ਕਹੀ ਜਾਂਦਾ ਬਸ ਮੇਰੇ ਗੱਲ ਪੈਣ ਵਾਲੀ ਗੱਲ ਕਰਿਆ ਕਰ।
ਬੀਬੀ ਨਾਰਦ ਮੁਨੀ ਕਹਿ ਸਕਦੀ ਤੂੰ ਨਹੀਂ ਕਹਿਣਾ ਬੀਬੀ ਕਹਿ ਸਕਦੀ ਆ।
ਉਹ ਹੀ ਤੇ ਕਹਿੰਦੀ ਨਾਰਦ ਮੁਨੀ।
ਮੈਂ ਤਾਂ ਆਪ ਕਹਿੰਦੀ ਵੀ ਇਹ ਕਈ ਵਾਰ ਤੇਰੀ ਵੱਲ ਦਾ ਹੋ ਜਾਂਦਾ ਨਾ ਮੈਨੂੰ ਛੱਡ ਕੇ।
ਮੈਂ ਉਹੀ ਕਹਿਣ ਡਈ ਆ ਵੀ ਨਾਰਦ ਮੁਨੀ ਹੁਣ ਆਪਣੇ ਕੋਲੋਂ ਕਰ ਕਰਕੇ ਤੇ ਮੇਰੀ ਮੇਰੀ ਵੀ ਕਰਾਉਂਦਾ ਇਹ। ਅੱਛਾ।
ਨਾਰਦ ਮੁਨੀ ਕਹਿ ਕੇ ਦੱਸੇ ਮੈਨੂੰ ਹੁਣੇ ਮੈਂ ਚੱਕ ਕੇ ਘਰੋਂ ਬਾਹਰ ਮਾਰ ਦੇ
ਕਹਿੰਦੀ ਤੇ ਹੈ।
ਮੈਨੂੰ ਮੈਨੂੰ ਓਏ ਆ ਦੇਖ ਲਾ।
ਆਹੋ। ਤੇ ਨਾਰਦ ਮੁਨੀ ਕਹਿ ਕੇ ਦੱਸ ਵੇ।
ਮੈਂ ਕਹਿਣਾ ਨਾ ਤੇ ਹੈ ਤੂੰ ਦਵੱਲੇ ਹੋ ਜਾਣਾ ਜਿਹੜੇ ਮਾਂ ਦਾ ਹੋ ਜਾਂਦਾ ਕਦੇ ਮਨਪ੍ਰੀਤ ਦਾ ਹੋ ਜਾਂਦਾ ਮੇਰਾ ਮੈਨੂੰ ਫੇਰ ਹੁੰਦਾ ਹੀ।
ਆ ਕਦੀ ਉਧਰ ਕਦੀ ਉਧਰ ਹੋ ਜਾਂਦਾ ਵੱਡਾ ਚਲਾਕ ਤੂੰ। ਚਲਾਕ ਥੋੜਾ ਹੈ।
ਹੈ?
ਰਾਤੀ ਤੇ ਮੈਂ ਤੇਰੀਆਂ ਲੱਤਾਂ ਘੁੱਟੀਆਂ ਨਾ ਹੁਣ ਤੇਰੀਆਂ ਲੱਤਾਂ ਹੀ ਵੱਢ ਦੇਣੀਆਂ।
ਪਰ ਕੋਈ ਕੁੱਟੜੀਆਂ ਲੱਤਾਂ ਲੱਤਾਂ ਅੱਜ ਵੀ ਕੁੱਟਣੀਆਂ ਮੇਰੀਆਂ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ।
ਵੱਢ ਦੇਣੀਆਂ ਮੈਂ।
ਦੀ ਸੁੱਤੀ ਹੈ ਤਾਂ ਹੁਣ ਫਿਰ ਰਾਤ ਨੂੰ ਨੀਂਦ ਕਿੱਥੇ ਆਵੇ?
ਮੈਂ ਮੈਨੂੰ ਨਹੀਂ ਨੀਂਦ ਆਉਂਦੀ ਕਿੱਥੋਂ ਸੁੱਤੀ?
ਆ ਆ
ਕਿਉਂ ਨਹੀਂ ਆਉਂਦੀ? ਮੈਂ ਠਾਲ ਠਾਲ ਕੇ ਚਾਹ ਦਿੱਤੀ ਮੈਂ ਸੇਬ ਫੜਾਇਆ ਤੇ
ਆ
ਆ ਦੇਖਿਆ ਬਸ
ਮਾਂ ਘਰਾੜੇ ਮਾਰਨ ਡਈ।
ਜਾਣਦੇ ਪਰ ਮੇਰੀ ਗੱਲ ਸੁਣ ਨਾ ਝੂਠ ਬੋਲ।
ਸੁਣ ਲਾ ਹੋਰ ਸੁਣ ਲਾ।
ਮੈਂ ਚੱਲ ਫਿਰ ਹੁਣ ਫਿਰ ਜੇ ਹੁਣ ਨਹੀਂ ਮੈਂ ਹੁਣ ਮੈਂ ਹੁਣ ਮੰਜੇ ਤੇ ਤਾਂ ਸੌਂ ਗਈ ਤਾਂ ਫਿਰ ਕੀ ਹੋਇਆ ਤੈਨੂੰ ਕੀ ਤਕਲੀਫ ਹੋਈ?
ਕਿਉਂ ਘਰਾੜੇ ਮਾਰਨੀ ਤੇ ਮੈਂ ਹਲਾਇਆ ਮੈਂ ਕਿਹਾ ਸੇਬ ਪਿਆ ਆ ਖਾ ਲਓ। ਮੈਨੂੰ ਤਕਲੀਫ ਇਹ ਹੈ ਕਿ ਕਹਿਣਾ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਘਰਾ ਆਹ ਘਰਾੜੇ ਮਾਰਦੀ ਨੂੰ ਠਾਲਿਆ ਮੈਂ ਕਿਹਾ ਇੱਕ ਸੇਬ ਖਾ ਲਾ ਬਾਅਦ ਚ ਮੈਂ ਚਾਹ ਦਿੱਤੀ ਠਹਿਰ ਕੇ।
ਫਿਰ ਨੀਂਦ ਨਹੀਂ ਆ ਘਰਾੜੇ ਮਾਰਦੀ ਦੇਖ ਦੇਖ ਲੈ ਹੁਣ ਮੈਂ ਸੌਵਾਂ ਵੀ ਨਾ।
ਦੇ ਲੈ ਬੀਬੀ ਆਪ ਕੀ ਕਰਦੀ ਹੁੰਦੀ ਆ? ਆਪ ਆਪ ਦੱਸੀ ਮਾੜਾ ਜਿਹਾ ਦੱਸੀ ਮਾੜਾ ਜਿਹਾ ਦੱਸੀ।
ਆ ਪਤਾ ਨਹੀਂ ਆ ਆ ਰੌਲਾ ਪਾਉਂਦੀ ਆ ਪਿੰਡ ਸਾਰੇ ਪਿੰਡ ਜਿੰਨਾ ਰੌਲਾ।
ਕਿੱਦਾਂ ਕਿੱਦਾਂ ਬੰਦੇ ਹੁੰਦੇ ਕਿੱਦਾਂ ਕਿੱਦਾਂ?
ਮੈਂ ਤਾਂ ਰਾਤ ਸੌਂਦੀ ਹਾਂ ਤਾਂ ਮੈਂ
ਵਾਹ ਵਾਹ ਕਰਦੀ ਨੇ ਆ
ਕਿੱਦਾਂ ਬੀਬੀ ਕਿੱਦਾਂ ਬੰਦੀ ਹੁੰਦੀ ਮਾ- ਮਾੜਾ ਦੱਸ।
ਚੱਲ ਬਸ ਕਰੋ ਲੋਕਾਂ ਨੇ ਕਹਿਣਾ ਕੀ ਆਵਾਜ਼ ਭੈੜੀ ਜਿਹੀ ਕੱਢਣ ਡਈ। ਹਾਂ।
ਬਸ ਕਰ ਹੁਣ, ਬਸ ਕਰ ਬੜੀ ਵੱਡੀ ਬਣੀ ਫਿਰਦੀ ਐ ਹੈ? ਆਪਣਾ ਪਤਾ ਹੀ ਨਹੀਂ ਪਿੰਡ ਕਿੰਨਾ ਰੌਲਾ ਪਾਉਂਦੀ ਸਾਰੇ। ਭਾਵੇਂ ਅੱਲਾ ਕੋ ਗੁਆਂਢੀ ਉੱਠ ਕੇ ਆ ਜਾਣ ਬੇਸ਼ੱਕ। ਬਾਜਾਂ ਮਾਰ ਮਾਰ ਹਾਰ ਨੇ ਹਾਰ ਕੇ ਨਹੀਂ ਨਹੀਂ ਉੱਠ ਉੱਠ।
ਪਾਉਂਦੀ ਪਾਉਂਦੀ ਮੈਨੂੰ ਕੀ ਪਤਾ ਹੈ?
ਤੈਨੂੰ ਕੀ ਹੋਇਆ?
ਕੀ ਪਤਾ ਝੂਠ ਹੀ ਕਹੀ ਜਾਂਦੇ ਕਿ ਪਾਉਂਦੀ ਮੈਨੂੰ ਤਾਂ ਹੁਣ ਪਤਾ ਹੀ ਨਹੀਂ ਪਾਉਂਦੀ ਰੌਲਾ ਕਿ ਕਹਿੰਦੀ ਪਾਉਂਦੀ।
ਕਹਿੰਦੀ ਝੂਠ ਕਹਿੰਦੇ ਤੁਸੀਂ।
ਮੇਰੇ ਲਾਗੇ ਸੌਵੇਂ ਤਾਂ ਫੇਰ ਮੈਨੂੰ ਪਤਾ ਲੱਗੇ।
ਕਹਿੰਦੀ ਝੂਠ ਕਹਿੰਦੀ ਤੂੰ।
ਮੈਂ ਨਹੀਂ ਝੂਠ ਕਹਿੰਦੀ। ਤੇਰਾ ਤੂੰ ਤਾਂ ਰੌਲਾ ਪਾਉਣੀ ਪਿੰਡ ਜਿੰਨਾ ਇਹਦਾ ਪਿੰਡ ਭਾਵਾਂ ਮੈਂ ਕਿਹਾ ਗੁਆਂਢੀ ਵੀ ਆ ਜਾਣ ਭਾਵੇਂ ਉੱਠ ਕੇ।
ਫੇਰ ਫੇਰ ਉੱਥੇ ਆਈ ਨੀ ਗੱਲ ਕਹਿਣਾ ਮਿਹਣਾ ਦਿੰਦੀ ਆ ਆਪ ਆਪ ਜਦੋਂ ਮੈਂ ਹਲਾਉਂਦੀ ਹੁੰਦੀ ਆ।
ਇਹ
ਆ ਆਪ ਤੇ ਬੀਬੀ ਨੇ ਤਾਂ ਕਦੀ ਵੀ ਨਹੀਂ ਕੀਤਾ।
ਨਹੀਂ ਇਹ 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 ਦੇ- ਦੇਖ ਲੈ ਇਹ ਦੇਖ ਲੈ ਇਹ ਨਾ ਉਹਦੇ ਬਿਨਾਂ ਰਹਿ ਸਕਦੀ ਤਾਂ ਨਾ ਉਹ ਇਹਦੇ ਬਿਨਾਂ ਰਹਿ ਸਕਦਾ।
ਤੇ ਕਿਉਂ ਰਹਿਣਾ ਹੈ ਇਹ ਇਹ ਰੱਬ ਨੇ ਸੰਜੋਗ ਬਣਾਏ ਹੁੰਦੇ ਆ ਥੋੜਾ ਵੀ ਦੂਰ ਦੂਰ ਰਹਿਣ ਵਾਸਤੇ ਇੱਕ ਦੂਜੇ ਦੁੱਖ ਸੁੱਖ ਦੁੱਖ ਸੁੱਖ ਦੇ ਸਾਥੀ ਆ ਅਸੀਂ ਅੱਛਾ।
ਹੈ? ਉਹਨਾਂ ਤਾਂ ਸੰਜੋਗ ਲੜਨ ਲੜਨ ਵਾਸਤੇ ਹੀ ਬਣਾਏ। ਲੜਿਆ ਨਾ ਨਾ ਕਰੋ।
ਕਹਿੰਦੀ ਸੰਜੋਗ ਲੜਨਾ।
ਹੁਣ ਹੁਣ ਚੰਗੇ ਚੰਗੇ ਬੋਲਦੇ ਨਾ ਬੰਦੇ ਕਿੰਨੀ ਖੁਸ਼ੀ ਹੈ।
ਕਹਿੰਦੀ ਸੰਜੋਗ ਲੜਨ ਵਾਸਤੇ ਵੀ ਬਣਾਏ ਆ।
ਨਹੀਂ ਸੰਜੋਗ ਜਿਹੜੇ ਉਹ ਸ- ਸੰਜੋਗ ਜਿਹੜੇ ਉਹ ਲੜਨ ਵਾਸਤੇ ਬਣਾਏ ਆ।
ਲੜਨ ਵੀ ਵਿੱਚ ਹੀ ਹੁੰਦਾ ਹੈ, ਲੜ ਵੀ ਪੈਂਦਾ ਹੈ। ਲੜਦੀ ਲੁੜਦੀ ਨਹੀਂ ਮੈਂ ਹੈਗੀ ਉਹ ਵੀ ਜਦੋਂ
ਨਹੀਂ ਨਾ ਲੜਨਾ ਨਹੀਂ ਲੜਨਾ ਨਹੀਂ। ਹਾਂਜੀ ਜੀ ਕਹਿਣਾ।
ਹਾਂ ਹਾਂਜੀ ਜੀ ਹਾਂਜੀ ਜੀ ਲਕੋ
ਹਾਂਜੀ।
ਹਾਂਜੀ ਜੀ ਇਹਦੇ ਮੂੰਹੋਂ ਬੀਬੀ।
ਇਹਦੇ ਕਦੀ ਨਿਕਲਿਆ?
ਪਤਾ ਕੀ ਹੈ? ਹਾਂਜੀ ਜੀ ਕਹਿਣ ਵਾਲੇ ਡਰਾਮੇ ਮੇਰੇ ਕੋਲ ਡਰਾਮੇ ਨਹੀਂ ਹੁੰਦੇ ਸਤਿਕਾਰ ਕਰੀਦਾ ਜਿੰਨਾ ਕੁ ਹੁੰਦਾ ਆ
ਇਹਦੇ ਇਹਦੇ ਮੂੰਹ ਕਦੀ ਨਹੀਂ ਨਿਕਲਿਆ। ਆਉਂਦੇ ਨੂੰ ਆਉਂਦੇ ਨੂੰ ਆਉਂਦੇ ਨੂੰ ਬੰਦਾ ਪਾਣੀ ਪੁੱਛੇ ਧਾਣੀ ਪੁੱਛੇ ਹਾਂ ਚੁੱਪ ਇਹ ਆ ਖਮੋਸ਼ ਹੋ ਕੇ ਪਈ ਰਹਿੰਦੀ ਅੰਦਰ ਇੰਨਾ ਡਰ ਦਾ ਖੋਫ ਕੇ ਇਹਦਾ।
ਕੀ ਕਰਦੀ ਕੀ ਕਰ
ਸਾਰੀ ਉਮਰ ਡਰਦੀ ਰਹੀ, ਹੁਣ ਨੀ ਮੈਂ ਡਰਦੀ ਇਹ ਵੀ ਗੱਲ ਦੱਸ ਦਿੰਦੀ ਮੈਂ ਹੁਣ ਨਹੀਂ ਡਰਦੀ
ਆ ਲੈ।
ਡਰਨਾ ਪੈਣਾ ਤੈਨੂੰ।
ਨਾ ਹੁਣ ਨਹੀਂ ਡਰਨਾ ਬੜਾ ਡਰੀ ਸਾਰੀ ਉਮਰ ਡਰ ਡਰ ਕੇ ਤੇ ਮੇਰਾ ਆਹ ਹਿਸਾਬ ਕਿਤਾਬ ਬਣਾਤਾ ਦੀ
ਮੈਂ ਡਰਨਾ ਪੈਣਾ ਤੈਨੂੰ ਡਰਨਾ ਪੈਣਾ ਤੈਨੂੰ ਡਰਨਾ ਪੈਣਾ ਬਸ ਕਰ।
ਕਹਿੰਦੀ ਮੇਰਾ ਆਹ ਹਿਸਾਬ ਕਿਤਾਬ ਬਣਾ ਕੀ ਬਣਾਇਆ
ਸਾਰੇ ਪਤਾ ਕੀ ਕਹਿੰਦੇ ਕਹਿੰਦੇ ਸੱਸ ਜੇ ਤੇਰੀ ਤਗੜੀ ਆ ਤੇ ਤੂੰ ਕਿਉਂ ਏਦਾਂ ਦੀ ਹੋ ਗਈ ਮੈਂ ਹੁਣ ਸੱਸ ਨੇ ਮੈਨੂੰ ਬਣਾ ਹੀ ਏਦਾਂ ਦੀ ਦਿੱਤਾ ਝਿੜਕਾਂ ਦੇ ਦੇ ਕੇ
ਆ ਲੈ। ਆ ਸੱਸ ਨੇ ਬਣਾਤਾ ਐਦਾਂ ਐਦਾਂ
ਆ ਦੇਖ ਤਾਂ ਕੌਣ ਕੌਣ ਕਹਿੰਦਾ ਤੈਨੂੰ?
ਝਿੜਕਾਂ ਦੇ ਦੇ ਕੇ ਸਾਰੇ ਕਹਿੰਦੇ
ਐਦਾਂ ਆ ਲੈ ਦੇ
ਕੌਣ ਕਹਿੰਦਾ ਤੈਨੂੰ ਦੱਸ ਮੈਨੂੰ।
ਸਾਰੇ ਕਹਿੰਦੇ ਆ
ਲੈ ਸੁਣ ਲਿਆ ਮੇਰੇ ਤੇ
ਹੈਂ?
ਸਾਰੇ ਕਹਿੰਦੇ
ਯਕੀਨ ਨੀ ਨਾ ਕਰਦੀ ਹੈ
ਸੱਸ ਦੇਖ ਲੈ ਸੱਸ ਤਗੜੀ ਹੈ ਤਾਂ ਸੱਸ ਨੂੰ ਆ ਸੁੱਟਿਆ ਉਹਦੇ ਚੁੱਕ ਕੇ ਫੜ ਕੇ।
ਸੁੱਟਣਾ ਕਾਹਨੂੰ ਕਹਿੰਦੇ ਵੀ ਤੂੰ
ਨਹੀਂ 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 ਤੂੰ ਲੋਕਾਂ ਦੇ ਕਹੇ ਲਾ ਕੇ ਤਾਂ ਸੁੱਟਿਆ ਪਰੇਗਾ।
ਨਹੀਂ ਸੁੱਟਣਾ ਤੇ ਕਾਹਨੂੰ ਹੈ ਪਰ ਮੈਨੂੰ ਜੇ ਇਦਾਂ ਦੀਆਂ ਝਿੜਕਾਂ ਹਰ ਵੇਲੇ ਝਿੜਕਾਂ ਨਾ ਹੋਣ ਤੇ ਮੈਂ ਕਦੇ ਇਦਾਂ ਦੀ ਮੈਂ ਤਾਂ ਬੁੱਢੀ ਲੱਗਦੀ ਹੈ ਤੇਰੇ ਨੂੰ ਵੀ ਜ਼ਿਆਦਾ ਬੇਬੇ
ਹਰ ਵੇਲੇ ਨਹੀਂ ਝਟਕਾ ਨਹੀਂ ਮਾਰਦੀ ਮੈਂ ਕਿਹਾ ਕੱਪੜੇ ਚੰਗੇ ਪਾ।
ਹੈ ਬੰਦਾ ਸ- ਬੇਬੀ ਉਹੀ ਹੀ ਪਾਇਆ ਹੁੰਦਾ ਤੇ ਕਿਆ ਸੋਹਣੀ ਲੱਗਣਾ ਹੈ ਆ ਦੇ ਲਾ ਹੁਣ ਉਧਰ
ਆਹੋ ਕਿਆ ਸੁਣ
ਵੱਡੀ ਰਾਣੀ ਬਣ ਕੇ ਬਹਿ ਗਈ ਹੁਣ
ਨੂੰ ਆ
ਮੰਗੋ ਮੰਗ
ਆਟੇ ਦੀ ਮੁੱਠ ਪਾਉਣੀ
ਕਹਿੰਦੀ ਵੱਡੀ ਰਾਣੀ ਬਣ ਕੇ ਬਹਿ ਗਈ ਆ ਲੈ
ਆ ਦੇਖ ਲੈ
ਆਟੇ ਦੀ ਮੁੱਠ ਪਾਉਣੀ ਤੇ ਰਸ਼ ਪੈ
ਆ ਹੀ
ਦੇਖ ਲੈ ਦੇਖ ਲੈ ਇਹਦੇ ਚਾਲੇ ਦੇਖ ਲੈ ਗੱਲਾਂ ਇਹਦੀਆਂ ਦੇਖਿਆ।
ਜਾਂਦਾ ਤੇ ਕਿਉਂ ਗਿਆ ਮੰਗਣ ਵਾਲੀ ਮੰਗਣ ਵਾਲੇ ਬੰਦੇ ਹੀ ਆ ਹਮ।
ਨਹੀਂ ਇਹ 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 ਨਹੀਂ ਮੰਗ ਉਹ ਤਾਂ ਗੱਲ ਹੈ ਉਹ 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 ਜਿਹੜੀਆਂ ਮੰਗਣ ਵਾਲੀਆਂ ਆਈਆਂ ਨਾ
ਇਹਦੇ ਚੱਲੇ ਵੇ
ਹਮ।
ਉਹਨਾਂ ਨੂੰ ਆਦਤਾਂ ਪਈਆਂ ਮੰਗਣ ਦੀਆਂ ਤੇ ਚੁੱਕ ਕੇ ਭਾਵੇਂ ਕੱਪੜੇ ਚੁੱਕੇ ਭਾਵੇਂ।
ਨਹੀਂ ਆਦਤਾਂ ਨਹੀਂ ਕੋਈ ਸੌਖਾ
ਆਉਣ ਲੱਗੇ ਤੇਰਾ ਦਿਲ ਏਡਾ ਕੁ ਹੋ ਜਾਂਦਾ ਆ ਵੇਖ ਲੈ ਗੱਲ ਵੇਖ ਕਿਹੜੀ ਕਹਿੰਦੀ ਆ
ਇਹ ਝੂਠ ਬੋਲਦਾ
ਮੇਰੇ ਉਹ ਭਾਵੇਂ ਸਾਰੇ ਕੋਠੀ ਪਾ ਦੇਣ ਮੈਨੂੰ ਕੀ ਮੈਂ ਕਿਹੜਾ ਲਿਆਉਣੇ ਕਿਤੇ ਮੈਂ ਕਿਹੜਾ ਲਿਆਉਣੇ।
ਪਰ ਬੋਲੇ ਹੀ ਨਾ ਬੰਦਾ ਫਿਰ ਆ ਗਈਆਂ
ਬੋਲੇ
ਦੇ ਦਿਆ ਆ ਆ ਕੰਬੋ ਕੰਬੋ ਨੂੰ ਵੇਖ ਹੁਣ।
ਪਤਾ ਕੀ ਹੈ? ਮੈਨੂੰ ਮੈਨੂੰ ਪਤਾ ਨਹੀਂ ਮੈਨੂੰ ਕਿਹਾ ਜਾਂਦਾ ਹੁੰਦਾ
ਇਹਦੀਆਂ ਸਹੇਲੀਆਂ ਬਥੇਰੀਆਂ ਮੈਂ ਹੀ ਬੁਰੀ ਲੱਗਦੀ ਇਹਨੂੰ ਹੋਰ ਤੇਰੀਆਂ ਸਹੇਲੀਆਂ ਬਥੇਰੀਆਂ।
ਤੇ ਕਿਉਂ ਤੂੰ ਸਹੇਲੀਆਂ ਬਣਾਉਣੀਆਂ ਜਿਹੜੀ ਜਿਹੜੀ ਮੰਗਣ ਆ ਜਾਂਦੀ ਬੂਹੇ ਤੇ ਜਿਹੜੀ ਤੇ ਬੂਹੇ ਤੇ ਆਟਾ ਮੁੱਠ ਮੰਗਣ ਆਉਂਦੀ ਤੇ ਚਾਹ ਕੱਪ ਪੀ ਜਾਂਦੀ ਹੈ
ਮੈਂ ਹੀ ਇਹਨੂੰ ਜ਼ਹਿਰ ਲੱਗਦੀ ਹਾਂ। ਹੂੰ। ਆਹੋ ਆਟਾ ਤੇ ਆਟਾ ਤੇਰੇ ਹੱਥੋਂ ਖੋਲੀ ਨਹੀਂ ਹੋਣੀ ਮੈਂ ਨਾ।
ਤੈਨੂੰ ਨਹੀਂ ਬੀਬੀ ਚੰਗ
ਕਿਹਾ ਨਹੀਂ ਕਦੀ ਉਹਨਾਂ ਨੂੰ ਕਿਹਾ ਨਹੀਂ ਕਈ ਵਾਰੀ ਕਿਹਾ ਵੀ ਇਹਨਾਂ ਨੂੰ ਕਿਉਂ ਇਹਨਾਂ ਨੂੰ ਦੇਣੀ ਆ ਮੰਗਣ ਆਉਂਦੀ ਆ ਕਿਉਂ ਦੇਣੀ
ਮੈਂ ਤਾਂ ਨਹੀਂ ਏਦਾਂ ਕਿਹਾ।
ਬੀਬੀ ਇਹਨੂੰ ਚੁੱਪ ਇਹਨਾਂ ਚੁੱਪ ਕਰ ਜਾ
ਹਾਂ ਮੇਰਾ ਸਿਰ ਦੁਖਣ ਲੱਗ ਪਿਆ ਬਸ ਕਰ ਬਸ ਕਰ ਬਸ ਬਸ ਕਰ ਬਸ ਕਰ ਬਸ ਕਰ ਬਸ ਕਰ।
ਫਿਰ ਸਿਰ ਨਾ ਦਿਖਾਇਆ ਕਰ ਆਪਣਾ ਸਿਰ ਰੱਖਿਆ ਕਰ ਠੀਕ ਹੈ ਐਵੇਂ ਦਿਮਾਗ ਖਰਾਬ ਕਰੀ ਜਾਣਾ ਮੇਰਾ ਵੀ ਹਰ ਵੇਲੇ ਬੋਲੀ ਜਾਣਾ ਮੈਂ ਕਿਹਾ ਵੀ ਮੈਂ ਤਾਂ ਉਹ ਤੇ ਉਹ ਸਾਰੇ ਵੀਡੀਓ 'ਚ ਦੇਖਿਆ ਹੋਣਾ ਕਿ ਇਹਨੇ ਵੀ ਮੈਂ ਤਾਂ ਆਪਣੇ ਕੰਮ ਲੱਗੀ ਆ ਤੇ ਜਦੋਂ ਕਹਿੰਦੇ ਹੁੰਦੇ ਖੱਖਰ
ਦਿਮਾਗ ਤਾਂ ਤੂੰ ਮੇਰਾ ਖਰਾਬ ਕੀਤਾ। ਉਹ ਤਾਂ ਨੱਠ ਕੇ ਆ ਗਈ ਹੱਲੇ ਨਾਲ ਹੈਂ। ਲਾੜੀ ਨੂੰ ਦੇਖੇ ਕਿੰਨੀ ਤੇਜ਼ ਹੋ ਜਾਂਦੀ ਹੱਲੇ ਨਾਲ। ਹੁਣ ਇਹਨੇ ਹੁਣ ਇਹਦੀ ਕੋਈ ਹੁਣ ਇਹਨੂੰ ਕੋਈ ਤਕਲੀਫ ਨਹੀਂ ਹੈਗੀ।
ਨਹੀਂ। ਕਹਿੰਦੇ ਕਹਿੰਦੇ ਹੁੰਦੇ ਨਾ ਵੀ ਮੈਨੂੰ ਖੱਖਰ ਕਿਹਾ ਜਾਂਦਾ ਆ ਤੇ ਮੈਨੂੰ ਤਾਂ ਹੁਣੀ ਖੱਖਰ ਨਾਂ ਰੱਖਿਆ ਤੇ ਖੱਖਰ ਨੂੰ ਛੇੜੋ ਤੇ ਫਿਰ ਫਿਰ ਖਸਮਾਂ ਖਾਣੇ ਇਹਨਾਂ ਨੇ ਫਿਰ ਦੌੜ ਦੌੜ ਖਾਣਾ ਹੀ ਆ ਮੈਂ ਖੱਖਰ ਮੈਨੂੰ ਕਿਹਾ ਜਾਂਦਾ
ਹਾਂ ਮੈਂ ਹੁਣ ਖੱਖਰ ਬਣ ਗਿਆ ਹੁਣ ਮੈਂ ਤਾਂ ਖੱਖਰ ਬਣ ਗਿਆ ਹੁਣ ਤਾਂ ਖੱਖਰ ਬਣ ਗਿਆ। ਮੈਨੂੰ ਨਾ ਛੇੜੋ ਹੁਣ ਖੱਖਰ ਬਣ ਗਿਆ ਮੈਂ। ਚੱਲ ਬਸ ਕਰ ਹੁਣ ਬਸ ਕਰ ਬੜਾ ਇੰਨਾ ਬਹੁਤ ਹੋ ਗਿਆ ਬਹੁਤ ਹੋ ਗਿਆ
ਹਾਂ ਤੇ ਫਿਰ ਹਾਂ, ਆਪ ਤਾਂ ਸਾਹ
ਬਹੁਤ ਹੋ ਗਈ ਗਾ ਤੇਰੀ
ਬਹੁਤ ਹੋ ਗਿਆ ਬਹੁਤ ਹੋ ਗਿਆ। ਬਸ ਕਰ।
ਕੁੜਤੇ ਦੀ ਕਥਾ ਛੇੜ ਲਈ ਵੀ ਆਹ ਕੀ ਪਾ ਲਿਆ ਫਲਾਣ ਢਮਕਾਣ ਕੋਈ ਕੱਪੜਾ ਹੀ ਹੈ ਕੀ ਹੈ
ਮੈਨੂੰ ਨਹੀਂ ਚੰਗਾ ਲੱਗਦਾ।
ਤੇ ਮੈਂ ਮੈਂ ਅੱਜ ਪੁੱਤ ਆਪਣੇ ਪੁੱਛੀ ਵੀ ਆਹ ਕਿਉਂ ਲਿਆ ਕੇ ਦਿੱਤੀਆਂ
ਨੋ ਤੇ ਹਾਇਦਾਂ ਦੀਆਂ ਘਰੇ ਛੱਤੀ ਰੱਖੀ ਗਾ ਲਿਆ ਕੇ।
ਲਿਆਉਣੀਆਂ ਤੇ ਆਹ ਕਿਉਂ ਲਿਆ ਕੇ ਦਿੱਤੀਆਂ ਮੈਂ ਚਲੋ ਆਪ ਵੀ ਲਈਆਂ ਸੀ ਤਾਂ ਹੁਣ ਲਿਆ ਕੇ ਦਿੱਤੀਆਂ ਤਾਂ ਜੇ ਨਾ ਪਾਈਆਂ ਉਹਨੇ ਕਹਿਣਾ ਮੇਰੇ ਕੱਪੜੇ ਨਹੀਂ ਪਸੰਦ ਕਰਦੀ ਕਿਸੇ ਪਾਸੇ ਵੀ ਨਹੀਂ ਤੁਸੀਂ ਖਲੋਂਦੇ
ਦੇਖ ਲੈ ਦੇਖ ਲੈ ਤੂੰ।
ਉਹ ਪਤਾ ਕੀ ਕਹਿੰਦਾ ਹੁੰਦਾ ਜੇ ਨਾ ਪਾਵਾਂ ਤੇ ਕਹਿਣਾ ਇਹ ਮੇਰੀ ਚੀਜ਼ ਲਿਆਂਦੀ ਪਸੰਦ ਨਹੀਂ ਕਰਦੀ ਮੈਂ ਤਾਂ ਸਾਰੇ ਪਾਸੇ ਭਾਜੀ ਤੂੰ ਨਾ ਪਾਣ ਦੇਵੇਂ ਉਧਰੋਂ ਉਹ।
ਹਾਂ ਹਾਂ ਹਾਂ। ਉਹ ਪਾਓ ਪਾਓ ਲੈ ਜੰਮ ਜੰਮ ਪਾਓ ਜੰਮ ਜੰਮ ਪਾਓ ਕੋਈ ਗੱਲ ਨਹੀਂ। ਹੁਣ ਉਹ ਉਹਦਾ ਉਹਦੇ ਨਾਲ ਜਿਹੜੇ ਕਰਦੀ ਹੈ। ਸ਼ਰਮ ਨਹੀਂ ਸ਼ਰਮ ਨੂੰ ਨੂੰ ਐ ਨਹੀਂ ਕੀ।
ਹਾਂ
ਦੋਹਾਂ ਨੂੰ ਹੈ ਨਹੀਂ ਬਸ ਕਰੋ ਹੁਣ।
ਨਹੀਂ ਬਸ ਕਿੱਦਾਂ ਕਰਾਂ?
ਅੱਛਾ।
ਜੇ ਮੈਂ ਨਹੀਂ ਪਾਉਂਦੀ ਤੇ ਉਹਦੇ ਕੋਲ ਮੇਰੀ ਸ਼- ਸ਼ਾਮਤ ਆ ਜਾਂਦੀ ਜੇ ਮੈਂ ਪਾ ਲਈ ਤੇ ਇੱਧਰੋਂ
ਕਿੱਦਾਂ ਕਰਨੀ ਹੈ? ਨਹੀਂ
ਓਏ
ਉਹਨੂੰ ਹੁਣ ਕਹਿੰਦੇ ਭਰਾਵਾ ਚੰਗਾ ਸੂਟ ਦੇ ਲਿਆ ਕੇ ਇਹਨੂੰ।
ਆਈ ਆ। ਸੂਟ ਮੇਰੇ ਕੋਲ ਚੰਗੇ ਬਥੇਰੇ ਆ। ਪਾਣੇ ਖਰਾਬ
ਪਾਈ ਨਾ ਪਾਈ।
ਸੂਟ ਤਾਂ ਗਿਣਤੀ ਮਿੰਤੀ ਦੇ ਰੱਬ ਨੇ ਦਿੱਤੇ ਆ।
ਪਾਣੀ ਨਾ ਰੱਖ ਜਿਹੜੀ ਉਹਨਾਂ ਨੂੰ ਧੂਪ ਟਿੱਕਾ ਦੇ ਕੇ।
ਤੂੰ ਟਿੱਕਾ ਵੀ ਹੁਣ ਘਰ ਪਏ ਪੈਂਦੇ ਆ, ਜਿਹੜੇ ਭਾਰੇ ਸੂਟ ਪੈਂਦੇ ਆ।
ਨਾ ਕਹਿੰਦੇ ਕਿੱਥੇ ਤੂੰ ਤਾਂ ਮੈਂ ਕਹਿੰਦੀ ਆ ਕਿ ਹਰੇ ਕਿੱਥੇ ਪਲੀ ਹੈ ਤੂੰ ਸ਼ਿਮਲੇ ਦੇ ਵਿੱਚ ਪਲੀ ਸੀ ਤੂੰ ਹੈਨਾ?
ਤੇ ਸ਼ਿਮਲੇ ਮੇਰੀ ਰਿਸ਼ਤੇਦਾਰੀ ਸ਼ਿਮਲੇ ਸ਼ਿਮਲੇ ਦੀ ਰਿਸ਼ਤੇਦਾਰੀ ਆ ਮੇਰੀ ਤੇ ਮੈਂ ਉੱਥੇ ਹੀ ਪਲੀ ਹੋਵਾਂਗੀ ਖਰੇ
ਜ਼ਿਮੀਂਦਾਰਾਂ ਦੀ ਧੀ ਆ। ਇਹ ਜ਼ਿਮੀਂਦਾਰਾਂ ਦੀ ਧੀ ਹੈ ਜ਼ਿਮੀਂਦਾਰਾਂ ਦੀਆਂ ਧੀਆਂ ਨੂੰ ਕੋਈ ਬਾਟ ਵੋਟ ਨਹੀਂ ਲੱਗਦਾ ਕੋਈ ਉਹ ਨਹੀਂ ਲੱਗਦੀ ਹੂੰ।
ਆਹੋ ਆਹੋ ਫੇਰ ਦੱਸ ਹੈ?
ਹਾਂ ਜ਼ਿਮੀਂਦਾਰਾਂ ਧੀਆਂ
ਆਈ ਪੈੜੀਆਂ 'ਚ ਕੰਮ ਕੀਤੇ ਗੜ ਸਾਰਾ ਦਿਨ ਸਾਰਾ ਸਾਰਾ ਦਿਨ ਕੀਤੇ ਕੰਮ
ਆ ਆਹੀ ਤਾਂ ਕਦੀ ਪਖੰਡ ਕੀਤੇ ਨਹੀਂ ਇਹਨੇ
ਫਿਰ ਹੁਣ ਧੀਆਂ ਰਾਣੀਆਂ ਜਿਹੜੀਆਂ ਉਹ ਅਮੀਰਾਂ ਦਾ ਕੰਮ ਕਰ ਮੇਰੇ ਕੋਲ ਨਹੀਂ ਹੁੰਦਾ ਹੁਣ ਹਨਾ ਜ਼ਿਮੀਂਦਾਰਾ। ਤੇ ਆ ਜਿਹੜੀਆਂ ਧੀਆਂ ਰਾਣੀਆਂ ਸੀ ਮੇਰੀਆਂ ਵੀ ਧੀਆਂ ਹੀ ਆ ਵੈਸੇ ਪਰ ਉਹ ਵੀ ਕਦੀ ਉਹਨਾਂ ਨੇ ਵੀ ਕਿਹਾ ਕਦੀ ਵੀ ਉਹਨਾਂ ਨੂੰ ਕੰਮ ਕਰੋ ਉਹ ਹੁਣ ਮੇਰੇ ਨਾਲ ਵੀ ਰਹੀਆਂ ਆ।
ਕਰਦੀਆਂ ਹੋਣਗੀਆਂ ਕਰਦੀਆਂ ਸਾਨੂੰ ਕੀ ਪਤਾ ਘਰ ਆਪਣੇ ਘਰ ਦਾ ਕਰਦੀ ਤੇਰਾ ਕੁੜੀਆਂ ਦੇ ਨਾਲ ਤਾਂ ਦਿੱਤੀ ਹੈ ਕਿੰਨੀ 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 ਮਾਂ ਲੱਗੀ ਕਿੰਨੀ ਗੱਲ ਮਾੜੀ ਹੈ ਇਹ ਹੁਣ ਕਿੱਥੋਂ ਲਿਆਈਏ ਇਹ?
ਬਸ ਕਰਦੀ ਹੀ ਹੋਣਗੀਆਂ। ਫੇਰ ਕਿਉਂ ਗਿਆ?
ਬਸ ਕਰੋ ਹੁਣ।
ਚਲੋ ਠੀਕ ਆ। ਵੀ ਭੈਣ ਭਰਾਵਾਂ ਦੇ ਮੈਸੇਜ ਆਏ ਆ ਸੋ ਮੈਂ ਤੈਨੂੰ ਪੜ੍ਹ ਕੇ ਦਿਖਾਉਣਾ ਆ।
ਹਾਂਜੀ। ਹਾਂਜੀ। ਹਾਂ।
ਤੇ ਪਹਿਲਾ ਮੈਸੇਜ ਬੀਬੀ ਆਇਆ ਸੁਖਜੀਤ ਕੌਰ ਦੀ ਪੋਤਾ ਵੈਰੀ ਨਾਈਸ thank you ਜੀ ਤੇ ਪਰਮਜੀਤ ਕੌਰ ਨੇ ਕਿਹਾ ਵੈਰੀ ਫਨੀ ਵੀਡੀਓ
ਥੈਂਕ ਯੂ ਜੀ। ਥੈਂਕ ਯੂ ਜੀ।
ਸੋ ਧੰਨਵਾਦ ਪਰਮਜੀਤ ਕੌਰ ਜੀ। ਤੇ ਰਾਜਵੀਰ ਕੌਰ ਕਹਿੰਦੇ ਕਿਆ ਬਾਤ ਹੈ ਧਾਮੀ ਸਾਹਿਬ ਇਹ ਦਾਸ ਹੁਣਾਂ ਨੂੰ ਉਹਨਾਂ ਨੇ ਕਿਹਾ।
ਧੰਨਵਾਦ ਜੀ, ਧੰਨਵਾਦ।
ਸੋ ਧੰਨਵਾਦ ਰਾਜਵੀਰ ਕੌਰ ਜੀ।
ਧੰਨਵਾਦ ਜੀ।
ਬਾਕੀ ਪ੍ਰੀਤ ਬੁਟੀਕ ਵਾਲੇ ਕਹਿੰਦੇ ਬਹੁਤ ਸੋਹਣਾ ਵਲੌਗ ਸੀ ਅੱਜ ਤਾਂ ਹੱਸ ਹੱਸ ਪੁੱਠੀ ਹੋ ਗਈ ਮੈਂ ਕਹਿੰਦੇ।
ਧੰਨ ਧੰਨਵਾਦ ਜੀ ਧੰਨਵਾਦ
ਬਸ ਤੁਹਾਨੂੰ ਹਸਾਉਣ ਲਈ ਵਲੌਗ ਪਾਈਦੇ ਆ ਜੀ।
ਧੰਨਵਾਦ ਜੀ।
ਤੇ ਕਮਲਪ੍ਰੀਤ ਕੌਰ ਕਹਿੰਦੇ ਬਹੁਤ ਵਧੀਆ ਵਲੌਗ ਅੱਜ ਦਾ ਥੈਂਕ ਯੂ ਜੀ।
ਧੰਨਵਾਦ ਜੀ
ਪ੍ਰੀਤ ਬੁਟੀਕ ਕਹਿੰਦੇ ਕੀਪ ਸਪੋਰਟਿੰਗ ਮੀ ਬਿਲਕੁਲ ਜੀ ਬਿਲਕੁਲ ਤੁਹਾਨੂੰ ਸਪੋਰਟ ਜ਼ਰੂਰ ਕਰਾਂਗੇ ਜੀ।
ਧੰਨਵਾਦ ਜੀ
ਕਰੇਜ਼ੀ ਬ੍ਰਦਰ ਕਹਿੰਦੇ ਬੁੱਢਾ ਜਿਹਾ ਉਹ ਤੂੰ ਕਿਹਾ ਹੋਣਾ ਨਾ ਮੈਨੂੰ ਵਲੌਗ 'ਚ। ਵਾਹ ਜੀ। ਤੇ ਕਮਲਪ੍ਰੀਤ ਕੌਰ ਕਹਿੰਦੇ ਮੈਂ 10 ਵਾਰ ਦੇਖ ਲਿਆ ਆਹ ਵਾਲਾ ਵਲੌਗ।
ਅੱਛਾ ਅੱਛਾ ਦਸ ਧੰਨਵਾਦ ਧੰਨਵਾਦ।
ਵੀ ਇੰਨਾ ਸੋਹਣਾ ਲੱਗਾ ਮੈਨੂੰ। ਪਰਮਜੀਤ ਕੌਰ ਕਹਿੰਦੇ ਭਾਜੀ ਤੁਸੀਂ ਬਹੁਤ ਨਾਈਸ ਹੋ ਥੈਂਕ ਯੂ ਜੀ ਧੰਨਵਾਦ ਜੀ।
ਧੰਨ ਥੈਂਕ ਯੂ ਜੀ ਧੰਨਵਾਦ ਜੀ।
ਗੁਰਪ੍ਰੀਤ ਸਿੰਘ ਕਹਿੰਦੇ ਵੈਰੀ ਨਾਈਸ ਥੈਂਕ ਯੂ ਜੀ thank you ਕਹਿ ਦਿਓ thank you
Thank you ਜੀ thank you ਜੀ thank you ਜੀ।
thank you thank you Kirandeep Kirandeep Chahal ਕਹਿੰਦੇ very nice thank you thank you Ranveer Kaur ਕਹਿੰਦੇ ਉਹਨਾਂ ਨੇ ਦਿਲ ਭੇਜੇ ਆ thank you ਸੈਮ ਨੇ ਦਿਲ ਭੇਜੇ ਆ thank you
Thank you thank you ਜੀ thank you thank you thank you ਜੀ ਥੈਂਕ ਯੂ thank you ਅਸੀਂ ਕਿੱਦਾਂ ਭੇਜੀਏ ਦਿਲ ਤੁਸੀਂ ਤਾਂ ਭੇਜਦੇ ਤੇ ਅਸੀਂ ਕਿੱਦਾਂ ਭੇਜੀਏ ਸਾਡਾ ਦਿਲ ਨਿਕਲਦਾ ਨਹੀਂ ਹੁਣ ਕੀ ਕਰੀਏ।
ਤੁਸੀਂ ਆਪਣਾ ਕੱਢ ਕੇ ਭੇਜ ਦਿਓ ਨਾ। ਹਾਂ ਤੇਜਿੰਦਰ ਕੌਰ ਨੇ ਹਾਸੇ ਵਾਲੇ ਇਮੋਜੀ ਭੇਜੇ ਆ thank you
Thank you thank you
Tejinder Kaur ਕਹਿੰਦੇ ਅੰਮ੍ਰਿਤ ਵੀਡੀਓ ਰੋਜ਼ ਹੀ ਇੰਗਲਿਸ਼ ਵਿੱਚ ਆ ਰਹੀ ਹੈ।
ਇਹ ਪਤਾ ਨਹੀਂ ਕੀ ਪ੍ਰੋਬਲਮ ਆਈ ਇੰਗਲਿਸ਼ ਵਿੱਚ, ਮੈਂ ਤਾਂ ਪੰਜਾਬੀ ਵਿੱਚ ਪਾਉਣਾ ਆ।
ਧੰਨਵਾਦ।
ਇਹ ਲੱਗਦਾ ਕੋਈ ਨਾ ਅਪਡੇਟ ਨਵਾਂ ਆਇਆ ਆ।
ਧੰਨਵਾਦ।
ਮੈਂ ਕਰਦਾ ਚੈੱਕ, ਕੋਈ ਗੱਲ ਨਹੀਂ, ਆਪਣੇ ਵੱਲੋਂ ਤਾਂ ਮੈਂ ਪੰਜਾਬੀ 'ਚ ਹੀ ਪਾਉਣਾ ਆ। ਸੋ ਦੇਖ ਲੈਣਾ ਮੈਂ ਅਗਲੀ ਵੀਡੀਓ, ਸ਼ਾਇਦ ਮੈਂ ਕੋਸ਼ਿਸ਼ ਕਰਾਂਗਾ ਪੰਜਾਬੀ ਵਿੱਚ ਹੀ ਆਏ।
ਧੰਨਵਾਦ ਜੀ।
ਮੈਂ ਪਾਉਣਾ ਪੰਜਾਬੀ ਵਿੱਚ ਹੀ ਆ, ਪਤਾ ਨਹੀਂ ਕੀ ਪ੍ਰੋਬਲਮ ਆ ਜੀ।
ਧੰਨਵਾਦ। ਧੰਨਵਾਦ ਜੀ ਧੰਨਵਾਦ।
ਕਮਲਜੀਤ ਬਾਜਵਾ ਕਹਿੰਦੇ ਬੀਬੀ ਬਹੁਤ ਘੈਂਟ ਆ। Thank you thank you thank you.
ਧੰਨਵਾਦ। Thank you thank you ਜੀ thank thank you ਜੀ।
ਪ੍ਰੀਤ ਬੁਟੀਕ ਨੇ ਪਹਿਲਾ ਫਸਟ ਕਮੈਂਟ ਕੀਤਾ ਹੈ, ਸੋ ਧੰਨਵਾਦ ਪ੍ਰੀਤ ਬੁਟੀਕ ਜੀ, ਤੁਹਾਡਾ ਪਹਿਲਾ ਲਾਈਕ ਕਮੈਂਟ ਆਉਂਦਾ ਆ।
ਹਾਂਜੀ।
ਸੋ ਸਾਰਿਆਂ ਨੂੰ ਲਵ you ਹੈ, ਦਿਲੋਂ ਲਵ you ਹੈ ਜੀ।
ਲਵ ਯੂ ਜੀ ਲਵ ਯੂ.
ਮਨਸੀਰਤ ਕੌਰ ਢੀਂਡਸਾ ਨੇ ਵੀ ਹਾਸੇ ਵਾਲੇ ਇਮੋਜੀ ਭੇਜੇ ਆ। Thank you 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 thank you.
Thank you thank you thank you thank you. Thank you thank thank you ਜੀ thank thank you ਜੀ। ਉਹ ਬਸ ਕਰ thank you.
ਬਾਕੀ ਜਿਹੜੇ ਆਉਣਗੇ, ਹਜੇ ਤੱਕ ਇੰਨੇ ਕੀ ਆਏ ਆ, ਸੋ ਉਹਨਾਂ ਦਾ ਵੀ ਵਿੱਚ ਜ਼ਰੂਰ ਨਾਂ ਲਿਆ ਜਾਏਗਾ। ਸੋ ਦਿਲੋਂ ਯਾਰ ਧੰਨਵਾਦ ਆ। ਤੇ ਨਾ ਜਿੰਨੇ ਆਪਣੇ ਭੈਣ ਭਰਾ ਜਿੰਨੇ ਤੁਸੀਂ ਦੇਖਦੇ ਆ, ਮੰਨ ਲਓ 500 ਵਿਊ ਆਇਆ ਨਾ, ਉਹਦੇ ਵਿੱਚ ਲਾਈਕ ਘੱਟ ਹੀ ਜ਼ਿਆਦਾ ਕਰਿਆ ਕਰੋ।
ਧੰਨਵਾਦ ਜੀ
ਜਿੱਦਾਂ 500 ਲਾਈਕ ਆ, ਘੱਟੋ ਘੱਟ 2 250 ਲਾਈਕ ਤਾਂ ਆਵੇ ਹਨਾ। ਸੋ ਮੇਰੇ ਜਿੰਨੇ ਭੈਣ ਭਰਾ ਨਾ, ਮੇਰੀ ਦਿਲੋਂ ਮਤਲਬ ਕੀ ਬੇਨਤੀ ਆ ਤੇ ਮੇਰੀ ਬੀਬੀ ਦੀ ਵੀ ਬੇਨਤੀ ਆ, ਲਾਈਕ ਜ਼ਰੂਰ ਕਰਿਆ ਕਰੋ।
ਧੰਨਵਾਦ। ਧੰਨ- ਧੰਨਵਾਦ।
ਸੋ ਕਮੈਂਟ ਵਿੱਚ ਆਪਣੇ ਰਿਵਿਊ ਜ਼ਰੂਰ ਦਿਆ ਕਰੋ, ਮਤਲਬ ਫੀਡਬੈਕ ਜ਼ਰੂਰ ਦਿਆ ਕਰੋ ਕਿ ਕਿੱਦਾਂ ਕਿਹੜੀ ਚੀਜ਼ ਵਧੀਆ ਨਹੀਂ ਹੈਗੀ, ਉਹ ਚੀਜ਼ ਨੂੰ ਬੰਦਾ ਚੇਂਜ ਕਰਦਾ।
ਧੰਨਵਾਦ।
ਸੋ ਮੈਂ ਤੁਹਾਡੇ ਇਕੱਲੇ ਇਕੱਲੇ ਕਮੈਂਟ ਰੀਡ ਕਰਦਾ ਹੁੰਦਾ ਆ ਵੀ ਕਈ ਚੀਜ਼ਾਂ ਦਾ ਤੁਹਾਡੇ ਕੋਲੋਂ ਪਤਾ ਲੱਗਦਾ, ਸੋ ਅਸੀਂ ਤਾਂ ਪਾ ਦਈਦੀਆਂ ਆ, ਤੇ ਜਿਹੜਾ ਦੇਖਣ ਵਾਲਾ ਬੰਦਾ ਨਾ, ਆਡੀਅੰਸ ਜਿਹੜੀ ਦੇਖਣ ਵਾਲੀ ਹੈ, ਜੋ ਭੈਣ ਭਰਾ ਦੇਖਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਲੱਗਦਾ ਕਿ ਕਿਹੜੀ ਕਮੀ ਆ, ਕੀ ਪੇਸ਼ੀ ਆ ਹਨਾ।
ਧੰਨ ਧੰਨਵਾਦ।
ਸੋ ਤੁਹਾਡੇ ਕਰਕੇ ਪਾਈਦੇ ਆ। ਸੋ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਮਹਾਰਾਜ ਤੰਦਰੁਸਤੀਆਂ ਰੱਖੇ। ਜਿਹੜੇ ਆਪਾਂ ਨੂੰ ਵੇਖਦੇ ਆ, ਮਹਾਰਾਜ ਉਹਨਾਂ ਦੇ ਘਰ ਵਿੱਚ ਤੰਦਰੁਸਤ ਤੰਦਰੁਸਤੀਆਂ ਬਣਾਈ ਰੱਖੇ, ਚੜ੍ਹਦੀਆਂ ਕਲਾਂ ਰੱਖੇ।
ਮਹਾਰਾਜ ਤੰਦਰੁਸਤ ਚੜ੍ਹਦੀ ਕਲਾ।
ਸੋ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ।